ਚਾਹ ਚੱਕ ਲਓ।
ਮੇਰੀ ਚਾਹ।
ਤੂੰ ਕਾਲੀ ਚਾਹ ਨਹੀਂ ਪੀਂਦੀ?
ਜਦ ਤੱਕ ਗਲਾਸ ਦਿੱਤਾ ਤਾਂ ਕਾਲੀ ਚਾਹ ਦਾ ਮੈਨੂੰ ਕਾਲੀ ਚਾਹ ਦੀ।
ਆ ਲੈ ਫੜ ਤੂੰ ਦੀਦੀ, ਇਹ ਨਹੀਂ ਪੀਂਦੀ, ਤੈਨੂੰ ਤਾਂ ਦੁੱਧ ਲਿਆਉਂਗੇ ਅਸੀਂ।
ਸੰਦੀਪ ਲੈ ਕੇ ਆ ਜਾ।
ਦੁੱਧ ਲਿਆਉਂਗੇ ਇਹਨੂੰ।
ਖਾ ਲੈ।
ਵਾਹਿਗੁਰੂ ਜੀ ਕਾ ਖਾਲਸਾ,
ਇਹ ਜਾਣ ਕੇ।
ਕਾਹਤੇ?
ਵਾਹਿਗੁਰੂ ਜੀ ਕੀ ਫਤਿਹ। ਤੇ ਸਾਡਾ ਹੋਇਆ ਵਾ ਜੀ ਚਾਹ ਦਾ ਟਾਈਮ ਦੂਈ ਵਾਰ।
ਹਾਂ, ਚਾਹ ਦਾ।
ਸੰਦੀਪ ਕਹਿੰਦੀ ਬਈ ਤੈਂ ਅੱਜ ਕਾਲੀ ਚਾਹ ਬਣਾਤੀ, ਮੈਂ ਕਿਹਾ ਚੱਲ ਤੈਨੂੰ ਅੱਜ ਚਾਹ ਤੇ ਛੁੱਟੀ, ਆਪਣਾ ਤੂੰ ਦੁੱਧ ਪੀਏ ਕਰ।
ਹੂੰ।
ਹੁਣ ਮੈਂ ਤੈਨੂੰ ਜੱਗ ਦੁੱਧ ਦਾ ਲਿਆ ਦੇਣਾ ਸੰਦੀਪ ਨੂੰ।
ਸਤਿ ਸ੍ਰੀ ਅਕਾਲ ਜੀ ਬੀਬੀਆਂ ਭੈਣਾਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਓ ਚਾਹ ਪਾਣੀ ਪੀਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਰਿੱਜ 'ਚ ਇੰਨਾ ਦੁੱਧ ਪਿਆ, ਜੇ ਚਾਹ 'ਚ ਥੋੜਾ ਜਿਹਾ ਹੋਰ ਪੈ ਜਾਂਦਾ ਕਿਆ ਗੁਨਾਹ ਤਾਂ। ਪੱਤੇ ਹੀ ਠੋਕੀ ਜਾਣੇ, ਪੱਤੇ ਹੀ ਠੋਕੀ ਜਾਣੇ ਆ।
ਤੈਨੂੰ ਪਤਾ ਤਾਂ ਹੈ ਵੀ ਮੇਰੀ ਕਿਹੜੀ।
ਇਹ ਕਹਾਵਤ ਆ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਹਿੰਦੇ ਮਿੱਠਾ ਪੱਤੀ ਠੋਕ ਕੇ ਦੁੱਧ ਪਾਇਆ ਰੋਕ ਕੇ। ਇੱਕ ਮਿੰਟ ਮੈਨੂੰ ਕੈਮਰਾ ਸਾਫ਼ ਕਰ ਲੈਣ ਦਿਓ ਜੀ ਪਹਿਲਾਂ ਇੱਕ ਵਾਰ।
ਹਾਂ ਹਾਂ, ਸਹੀ ਗੱਲ ਆ ਵਿੱਕੀ ਦੀ।
ਕਿਆ ਹਾਂ
ਕੀ ਚਾਹ ਪੱਤੀ ਠੋਕ ਕੇ ਕੀ?
ਕਹਿੰਦਾ ਮਿੱਠਾ ਪੱਤੀ ਠੋਕ ਕੇ ਦੁੱਧ ਪਾਇਆ ਰੋਕ ਕੇ।
ਮਿੱਠਾ ਲੂਣ ਕੇ।
ਅੱਛਾ, ਸਰੀਰ ਤਾਂ ਬੋਦਾ ਹੋਇਆ ਪਿਆ।
ਹਾਂ। ਸਰੀਰ ਕਿੱਧਰ ਆ ਦੱਸ ਕਿਉਂ ਜੀ, ਕਿੱਧਰ ਤੇ ਬੋਦਾ ਲੱਗਦਾ ਸਰੀਰ?
ਅੰਦਰ ਕੁਛ ਨਹੀਂ।
ਹਾਂ, ਕਿਆ ਮਤਲਬ ਵੀ ਅੰਦਰ ਨਾ।
ਕੀ ਜਾਨ ਹੈਗੀ ਤੇਰੇ 'ਚ? ਫਿਰ
ਥੱਕ ਜਾਂਦੀ ਮੈਂ ਕੰਮ ਮਾੜਾ ਜਿਹਾ
ਹੂੰ।
ਹੋਰ ਪੀ ਲਾ ਕਾਲੋ।
ਕੰਮ ਕਰਦੀ। ਸਹੀ ਗੱਲ ਹੈ, ਇਹ ਕਿੱਥੇ ਮੈਨੂੰ ਸਮਝਦੇ ਆ।
ਚੱਲ ਆਏ। ਉਹ ਗੱਲ ਉਹੀ ਤਾਂ ਗੱਲ ਹੈ, ਤੁਸੀਂ ਆਏ।
ਅੱਜ ਇੱਕ ਕਰਨ ਨੇ ਬਹੁਤ ਵਧੀਆ ਕੰਮ ਕਰਿਆ।
ਕਿਆ?
ਉਹਨੇ ਬਣਾਇਆ ਬਨਾਨਾ ਸ਼ੇਕ।
ਹੂੰ।
ਚੱਲ ਜਿਵੇਂ ਬਣਾਇਆ ਬਹੁਤ ਵਧੀਆ ਤਾਂ ਮੈਨੂੰ ਤਾਂ ਵਧੀਆ ਲੱਗਿਆ ਵੀ ਬਣਾਉਣ ਤਾਂ ਲੱਗ ਗਿਆ, ਇਹੀ ਬਹੁਤ ਆ।
ਹੂੰ। ਹੂੰ।
ਹੁਣ ਮੈਂ ਕਹਣਾ ਰੋਜ਼ ਪੁੱਤ ਬਣਾਇਆ ਕਰ, ਚਾਹੇ 10 ਰੁਪਏ ਲੈ, ਮਾਂ ਨੂੰ ਦੁੱਧ ਜ਼ਰੂਰ ਪਿਲਾਇਆ ਕਰ।
ਹੂੰ।
ਨਿਆਣੇ ਪਿਲਾਉਂਦੇ ਹੁੰਦੇ, ਮੰਮੀਆਂ ਪਿਲਾਉਂਦੇ ਹੁੰਦੀਆਂ ਨਿਆਣਿਆਂ ਨੂੰ।
ਅੱਜ ਤਾਂ ਮੈਂ ਉਹਦਾ ਮਾਣ ਰੱਖ ਰਹੀ ਆ, ਰੋਜ਼ ਨਹੀਂ ਮੈਂ ਪੀਣ ਲੱਗੀ।
ਲੈ ਉਹਦੀ ਤਾਂ ਇੱਕੋ ਧਮਕੀ
ਠੀਕ
ਉਹ ਉਹ ਕੁਰਸੀ
ਹੈ।
ਆ ਦੀਦੀ।
ਛੱਡ ਕੇ ਉੱਥੇ ਨੂੰ ਬਹਿ ਜਾਓ, ਉੱਧਰ ਤੇ ਨਾ ਪਿੱਛੇ ਤੇ ਚਾਨਣਾ ਦਾ ਪੈਂਦਾ ਫੋਨ ਪਰ, ਕੁਛ ਹੋਰ ਜਿਹੀ ਲੱਗੀ ਜਾਂਦਾ। ਤੁਸੀਂ ਆ ਲੱਗੀ ਜਾਂਦੇ ਨਾ ਡਰਾਵਣੀਆਂ ਡਰਾਵਣੀਆਂ ਜਿਹੀ ਲੱਗੀ ਜਾਂਦੀਆਂ।
ਨਹੀਂ,
ਹੁਣ ਦੇ ਤਾਂ ਲੱਗਦੀ ਹੈ ਨਾ ਐ ਦੇਖੋ ਜੀ, ਐ ਲੱਗਦੀ ਨਾ ਸਖੀਆਂ ਭੈਣਾਂ ਦੋ ਜਣੀਆਂ,
ਡਰਾਵਣੀ ਡਰਾਵਣੀ ਡਰਾਵਣੀ।
ਡਰਾਵਣੀ
ਸਖੀਆਂ ਭੈਣਾਂ ਹੀ ਅਸੀਂ ਕਹਾ
ਹੋਰ ਕੀ?
ਡਰਾਵਣੀਆਂ ਤਾਂ ਐ ਕਹਿੰਦਾ ਸਾਨੂੰ ਵੀ।
ਕਿੱਦਾਂ ਕਹੀ ਹੈ।
ਇੱਕ ਬਿੱਲੀ ਇੱਕ ਕਾਲੀ।
ਲੈ
ਆ ਨਾ ਇੱਧਰ ਤਾਂ ਕਰੀ ਦੀਦੀ।
ਨਹੀਂ, ਅਸੀਂ ਕਿਤੇ ਪ੍ਰਾਈਵੇਟ ਆ ਹੈ?
ਹਾਂ, ਬਿੱਲੀ ਆ।
ਨਹੀਂ ਨਹੀਂ, ਐਵੇਂ ਮਾਰਦਾ ਹੈ।
ਇੱਕ ਇੱਕ ਹਾਂ ਨਾ ਹਾਂ ਐ ਵੀ ਨਹੀਂ ਹੈ, ਨਹੀਂ ਬਿੱਲੀ ਅੱਖਾਂ ਤੇਰੀਆਂ।
ਇਹ ਇਹ ਤਾਂ ਹੁਣ ਹੋ ਗਈਆਂ ਦੀਦੀ।
ਲੈ
ਹੈਗੀ ਆ ਪੂਰੀ ਅੱਖ।
ਹੈਗੀਆਂ, ਤੈਨੂੰ ਹੋਰ ਵੀ ਪਤਾ।
ਚਾ ਪੂਰੀਆਂ ਲਾ ਲਾ ਪੂਰੀਆਂ ਬਿੱਲੀਆਂ।
ਨਾ ਬਿੱਲੀਆਂ ਏ, ਬਿੱਲੇ ਚਲਾਕ ਬਹੁਤ ਹੁੰਦੇ ਆ।
ਮੇਰੇ ਡੈਡੀ ਦੀ ਵੀ ਬਿੱਲੀ ਅੱਖ।
ਸਮਾਂ ਵੀ ਚਲਾਕ ਹੈ ਅੱਜ ਕੱਲ, ਜਿਹੜਾ ਸਮਾਂ ਨਾ ਚਲਾਕ ਬੰਦੇ ਦਾ ਹੀ।
ਆ ਨਹੀਂ, ਬਹੁਤ ਚਲਾਕੀ ਕਰੀ ਮਾਂ ਸੁਖੇ ਨਾਲ।
ਹਾਂ।
ਵੈਸੇ ਹਾਲ ਤੱਕ ਕਰੀ ਤਾਂ ਹੈ ਨਹੀਂ ਨੇ ਵਿਚਾਰੀ ਨੇ, ਮੈਨੂੰ ਆਪਣੀ ਭੈਣਾਂ ਵਾਂਗ ਸਮਝਿਆ।
ਸੁਖਵੀਰ ਕਰਦੀ ਆ, ਮੈਨੂੰ ਚਾਹ ਨਹੀਂ ਲੈ ਕੇ ਆਈ।
ਇਹ ਮੈਂ ਲਿਆਉਣੀ ਭੈਣੇ ਤੇਰੇ ਜੋਗੀ ਹੈਗੀ ਆ।
ਹੂੰ।
ਅੱਛਾ ਅੱਛਾ,
ਨਹੀਂ ਦੀਦੀ, ਅਸੀਂ ਦੁੱਧ ਦਵਾਂਗੇ।
ਹੂੰ।
ਲੈ ਲੈ ਦੁੱਧ ਦਾ ਗਲਾਸ ਆਉਣਾ ਤੈਨੂੰ ਹੁਣ।
ਹੂੰ, ਦੁੱਧ ਦਵਾਂਗੇ, ਤੂੰ ਆਪਣੀ ਕੋਈ ਚਾਹ ਪੀ ਦੀਦੀ।
ਮੈਂ ਨਹੀਂ ਪੀਣਾ।
ਹੋਰ ਠੀਕ ਠਾਕ?
ਆ
ਹਾਂ, ਵਧੀਆ।
ਗਰਮੀ ਦੇਖ ਲਓ, ਮੀਂਹ ਮੂੰਹ ਪਵਾ ਦੇ।
ਹਾਏ ਬਹੁਤ ਹੈ।
ਕਿੰਨੀ ਬਰਫ਼ ਪਈ ਆ, ਗਰਮੀ ਗਈ ਜਾਂਦੇ, ਕਿੰਨੀ ਬਰਫ਼ ਪਈ ਆ ਨਾ ਅੱਜ ਦੇਖਿਆ।
ਬਰਫ ਹੈ, ਮੈਂ ਤਾਂ ਰਜਾਈ ਕੱਢੀ ਵੀ ਆ।
ਹਾਂ।
ਵਿੱਕੀ ਤਾਂ ਅਸੀਂ ਦੋ ਕੱਢੀਆਂ।
ਹੋਰ
ਕਿੰਨਾ ਕਿੱਲੋ ਵਾਲੀ?
ਹੈ, ਉਹ 3 ਕਿਲੋ ਵਾਲੀ ਵੱਡੀ ਹਾਲ।
ਕਿੰਨੇ ਕਿੱਲੋ?
ਇਉਂ ਜਿਹੜਾ ਕਿਣੀਆਂ ਜੀਆਂ ਪੈਂਦੀਆਂ ਤੇ ਮੌਸਮ ਦਾ ਠੀਕ ਤਾਂ ਅੱਜ ਇੱਕ ਕਿਣੀ ਨਹੀਂ ਪਈ, ਪੜਦਾ ਛੱਡੀ ਹੋਈ ਆ।
ਬਈ ਸਾਨੂੰ ਤਾਂ ਸਿਆਲ ਚੰਗਾ।
ਵਧੀਆ ਸਿਆਲ।
ਹਾਂ, ਗੱਲ ਸਹੀ।
ਨਾ ਮੱਛਰ, ਨਾ ਮੱਖੀ, ਨਾ ਭੁੰਡਾ।
ਭੂੰਡਾ ਕਿਆ ਹੁੰਦਾ?
ਹੁਣ ਤਾਂ
ਹੈਂ?
ਭੂੰਡਾ ਕਿਆ ਹੁੰਦਾ?
ਭੁੰਡਾ।
ਨਾਲੇ ਤੁਹਾਨੂੰ ਤੁਰਨੇ ਫਿਰਨੇ ਵਾਸਤੇ ਹੋਊਗੀ, ਥੋੜਾ ਜਿਹਾ ਮੌਸਮ ਠੀਕ ਰਹਿੰਦਾ ਠੰਡ।
ਆ ਬਰਸਾਤ ਦਾ ਮੌਸਮ ਵੀ ਇਹੋ ਜਿਹਾ ਹੀ ਹੈ।
ਨਾਲ ਇੱਕ ਗੱਲ ਹੈ ਪਤਾ, ਸਰਦੀਆਂ 'ਚ ਕਿਆ ਹੁੰਦਾ ਹੈ, ਕੱਪੜੇ ਬੰਦਾ ਦੋ ਫਾਲਤੂ ਪਾ ਲੂੰਗਾ, ਠੀਕ ਹੈ ਨਾ?
ਗੰਦੀ ਮੌਸਮ ਆਹ।
ਹਾਂ, ਤੇ ਜੇ ਠੰਡ ਲੱਗਦੀ ਹੈ ਰਜਾਈ ਲੈ ਕੇ ਪੈ ਜਾਊਂਗਾ। ਹਾਂ, ਤੇ ਗਰਮੀ 'ਚ ਤਾਂ ਹੁਣ ਕੋਈ ਹੀਲੇ ਹੀ ਨਹੀਂ ਹੈਗਾ।
ਜੇ ਚਵਾ ਚਾਹ ਘੁੱਟ ਹੋਰ ਫਾਲਤੂ ਪੀ ਲਓ।
ਹਾਂ, ਇਹ ਗੱਲ ਹੈਗੀ ਵੀ
ਆਦਾ ਪਾ ਕੇ, ਜਵੈਣ ਪਾ ਕੇ।
ਉਹੀ ਤਾਂ ਗੱਲ ਆ, ਜਵੈਣ ਪਾ ਲਓ, ਪਰ ਹੋਰ ਸੋਏ ਪਾ ਲਓ ਦੋ ਕੁ ਦਾਣੇ।
ਹੂੰ
ਨਹੀਂ, ਇਹ ਤਾਂ ਹੁਣ ਮੈਨੂੰ ਸੰਦੀਪ ਨਹੀਂ ਪਾਉਣ ਦਿੰਦੀ। ਪਹਿਲਾਂ ਜਦ ਮੈਂ ਵਿੱਕੀ ਨਾਲ ਦੇ ਆਈ ਸੀ ਨਾ, ਬਈ ਇਹਨਾਂ ਦੀ ਪਤੀਲੀ ਹੁੰਦੀ ਸੀ ਪਿੱਤਲ ਦੀ।
ਹੂੰ ਸਾਰਿਆਂ ਦੇ ਜਦ ਤਾਂ ਪਿੱਤਲ ਦੀਆਂ ਹੁੰਦੀਆਂ ਸੀ, ਜਦ ਤਾਂ ਸਮਾਂ ਹੀ ਇਹ
ਪਿੱਤਲ ਦੀ ਹੁੰਦੀ ਸੀ, ਹਾਂ, ਪਿੱਤਲ।
ਪਿੱਤਲ ਦੀ ਪਤੀਲੀ ਹੁੰਦੀ ਸੀ ਦੀਦੀ।
ਜਾਂਦਾ।
ਹਾਂ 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 ਹਾਂ।
ਹਾਂ।
ਇਹਨਾਂ ਨੇ ਚਾਹ ਬਣਾਉਣੀ, ਚਾਹ ਨਾ ਵਿੱਚ ਪਾਣੀ ਦੇ ਆਪਣਾ ਆਹ ਆਪਣੇ ਜਵੈਣ, ਆਦਾ, ਐਕਣਾ ਬਹੁਤ ਸਮਾਨ ਗੇਰ ਕੇ ਬਾ ਉਹਨੂੰ ਰਿੱਝਣ ਦੇ ਜਿੰਨਾ ਰਿੱਧਾ ਦੋ ਗਲਾਸ ਪਾ ਕੇ ਵੀ
ਹੂੰ ਹੂੰ ਹੂੰ।
ਹੂੰ
ਦੁੱਧ ਪਾ ਦੇਣਾ। ਤੇ ਬਈ ਕਾਹਨੂੰ ਕਹਿਣਾ ਵਿੱਕੀ, ਇੰਨੀ ਸਵਾਦ ਚਾਹ ਬਣਾਉਂਦੇ ਤੁਸੀਂ, ਬਹੁਤ ਵਧੀਆ।
ਮੈਂ ਤਾਂ ਬਣਾਈ ਨਹੀਂ ਕਦੇ।
ਨਹੀਂ, ਮੈਂ ਤਾਂ ਪੀਂਦੀ ਸੀ, ਮੈਂ ਖੁਦ ਵੀ ਬਣਾਉਣ ਲੱਗ ਗਈ ਸੀ, ਪਰ ਮੈਂ ਪਹਿਲੀ ਵਾਰ ਤੁਹਾਡੇ ਆ ਕੇ।
ਹੂੰ ਫਿਰ ਛੱਡਤੀ ਜਣੀ।
ਹਾਂ, ਫਿਰ ਛੱਡਤੀ, ਫਿਰ ਮੈਂ ਨੋਰਮਲ ਪੀਣੀ। ਹੁਣ ਪਤਾ ਨਾ ਪੀਣ ਨੂੰ ਤਾਂ ਜੀ ਕਰਦਾ ਹੈ, ਆਪ ਆ ਬਣੀ ਬੈਠੀ।
ਹੂੰ। ਇਹ ਪੀਂਦੀ ਨਹੀਂ ਬਈ, ਇਹ ਕਹਿੰਦੀ ਕੁਛ ਨਹੀਂ ਪਾਉਣਾ ਹੈਗਾ ਚਾਹ 'ਚ।
ਇਹ ਕਹਿੰਦਾ ਨਹੀਂ ਮੈਂ ਨਹੀਂ ਪਾਉਣਾ, ਮੈਨੂੰ ਪਾਉਣਾ ਪਾਉਣਾ।
ਬਈ ਮੈਨੂੰ ਤਾਂ ਬਹੁਤ ਲੱਗਦੀ ਹੁਣ ਗਰਮੀ।
ਮੈਂ ਕਿਹਾ ਤੈਨੂੰ ਨਹੀਂ ਪਤਾ ਦੇਸੀ ਨੁਕਤੇ ਦਾ ਤੂੰ ਤਾਂ।
ਮੈਨੂੰ ਠੰਡ ਚ ਇੰਨੀ ਇੰਨੀ ਗਰਮੀ ਠੰਡ ਲੱਗਦੀ।
ਹੁਣ ਇੱਕ ਤਜਰਬਾ ਦਿਖਾਉਣਾ ਜੀ ਤੁਹਾਨੂੰ ਮੈਂ ਵੀਡੀਓ ਦਾ। ਇੱਥੇ ਦੇਖੋ, ਵੀਡੀਓ ਇਹਨੇ ਸਹੀ ਚੱਲ ਰਹੀ ਹੈ, ਜਾਂ ਸੰਦੀਪ ਕੋਲ ਚੱਲ ਜਾਂਦੀ ਹੈ, ਉਹ ਪਿੱਛੇ ਤੇ ਕੈਮਰਾ ਕੁਛ ਕੈਪਚਰ ਕਰਦਾ। ਲਾਈ ਪਰਦਾ ਸਿਰੇ ਲਾਈ, ਹਾਂ, ਉਹ ਪਰਦਾ ਸਿਰੇ ਲਾ ਦੇ ਐਨ ਕੰਧ ਦੇ ਨਾਲ, ਜਿਹੜਾ ਉੱਧਰ ਤੇ ਚਿੱਟਾਪਣ ਜਾਂਦਾ ਖਤਮ ਕਰੋ।
ਪਤਾ ਕਿਆ ਗੱਲ ਆ,
ਇਹ ਸਾਰਿਆਂ ਨੇ ਹੁਣ ਇਹਨੇ ਊਂ ਨਖਰੇ ਕਰੀ ਜਾਣਾ, ਇਹਨੇ ਸਿਰੇ ਨਹੀਂ ਜਾਣਾ ਹੈਗਾ। ਹਾਂ, ਹੁਣ ਦੇਖੋ ਬਣ ਗਈ ਗੱਲ।
ਕਿਆ ਕਹਿੰਦੇ ਤੇ ਤੁਸੀਂ?
ਹਾਂ।
ਮੈਂ ਇਹ ਗੱਲ ਕਰਨੀ ਆ ਵੀ ਪਤਾ ਕਿਆ ਗੱਲ, ਸਿਆਲ ਨਾ ਸਿਆਲ ਹੀ ਆ।
ਹੂੰ।
ਗਰਮੀਆਂ ਤਾਂ ਨਾ ਬਹੁਤ ਗਰਮੀ ਆ ਕੇ ਕੱਪੜੇ ਖਰਾਬ ਹੋ ਜਾਂਦੇ ਆ।
ਮੈਂ ਕਹਿੰਦੀ ਆਹ ਸਿਆਲ ਜਿਹੜਾ ਹੁਣ ਲੰਘਿਆ ਹੈ, ਇਹਦੇ ਵਿੱਚ ਇੰਨੀ ਕੋਟੀ ਨਹੀਂ ਪਾਈ ਹੋਣੀ ਮੈਂ।
ਹਾਂ ਨੀ ਹਾਂ,
ਨਹੀਂ, ਇੰਨੀ ਠੰਡੇ ਨਹੀਂ ਪਈ ਹੈਗੀ।
ਇੰਨੀ ਠੰਡ ਨਹੀਂ ਤੇ ਤਾਂ ਹੀ ਤਾਂ ਹੁਣ ਗਰਮੀ ਪੈ ਰਹੀ ਆ।
ਉਹ ਇੰਨੀ ਗਰਮੀ ਵੀ ਨਹੀਂ ਭਾਬੀ,
ਹਾਂ, ਇੰਨੀ ਠੰਡ ਨਹੀਂ ਪਈ।
ਹਾਂ,
ਨਹੀਂ ਇਹ ਦਿਨਾਂ 'ਚ ਹੱਥ ਖੜੇ ਕਰਾਏ ਵੇ ਹੁੰਦੇ, ਪਹਿਲਾਂ ਵੀ ਹੱਥ ਖੜੇ ਹੋਏ ਵੇ ਹੁੰਦੇ ਆ, ਪਿਛਲਾ ਮਹੀਨਾ ਵੀ ਲੰਘ ਗਿਆ।
ਆਹੋ, ਤੂੰ ਤਾਂ ਏਸੀ ਚੋਂ ਨਿਕਲਿਆ ਹੋਣਾ, ਭਾਬੀ ਗਰਮੀ ਹੈ ਨਹੀਂ।
ਹਾਂ, ਉਹਨਾਂ ਨੂੰ ਪੁੱਛ ਜਿਹੜੇ ਬਾਹਰ ਫਿਰਦੇ ਕੰਮ ਕਰਦੇ
ਹਾਏ ਲੈ, ਏਸੀ ਚੋਂ ਨਿਕਲ ਆਉਂਦਾ, ਪਤਾ ਨਹੀਂ ਕਿਹੜਾ ਏਸੀ ਪੈਂਦਾ ਮੈਂ,
ਹਾਂ,
ਵੀ ਗਰਮੀ ਹੈ ਕਿ ਨਹੀਂ ਹੈ।
ਕਿਹੜਾ ਏਸੀ 'ਚ ਪੈਂਦਾ ਮੈਂ। ਹਾਂ,
ਅੱਜ ਹੈ ਗਰਮੀ ਦੀਦੀ ਬਹੁਤ ਜ਼ਿਆਦਾ।
ਆਇਆ ਦੇਖਿਆ, ਮਿੱਠਾ ਜੀ ਨੇ ਖਾਣਾ ਜਿਹਦੀ ਕਿਸਮਤ 'ਚ ਦੇਖਤਾ, ਭਾਬੀ ਨੇ ਮੈੜ ਮੈੜ ਚੱਬਤਾ। ਅਸੀਂ 20 ਵਾਰ ਸੋਚਦੇ ਖਾਣ ਤੇ ਪਹਿਲਾਂ, ਸਾਲੀਆਂ ਅਸੀਂ ਵਿਹਲੇ ਰਹਿ ਰਹਿ ਕੇ ਬਿਮਾਰੀਆਂ ਲਵਾ ਲਈਆਂ ਆਪਣੇ ਆਪ ਨੂੰ।
ਹੋਰ ਪਾ, ਹੋਰ ਨਾ ਉਹ ਕਰੋ, ਛੱਡ ਦੋ।
ਆਪਾਂ ਤਾਂ ਆਪ ਪਾਉਂਦੇ ਹਾਂ।
ਭਾਬੀ ਦੇ ਗੇੜੇ ਦੇਖੀ ਹੁਣ।
ਭਾਬੀ ਦੇ ਗੇੜੇ ਸਾਰੇ ਪਿੰਡ ਚ ਲਵਾ ਦੇਣੇ ਸੀ। ਭਾਬੀ ਤੇਰੇ ਸਾਰੇ ਪਿੰਡ 'ਚ ਗੇੜੇ ਲਾਉਣੇ ਹੁਣ ਅਸੀਂ, ਦੇਖ ਲੈ ਹੁਣ ਤਾਂ ਜਿਹੜੇ ਖਾਦੇ ਨਾ ਤਾਂ ਪਤੀਸੇ ਦੇ ਪੀਸ, ਤੈਨੂੰ ਇਹਨਾਂ ਦਾ ਮੁੱਲ ਮੋੜਨਾ ਪੈਣਾ।
ਹੂੰ ਹੂੰ।
ਪੁੱਛ ਕੱਕਣਾ।
ਲੈਫਟ ਰਾਈਟ ਲੈਫਟ ਰਾਈਟ।
ਮੈਂ ਤਾਂ ਹੁਣ ਭੱਜ ਲੈਣਾ,
ਹਾਂ, ਦੇਖੀ ਹਰੀ ਬਾਈ ਕਿਤੇ ਸਾਡੇ ਗੱਲ ਨਾ ਪੈ ਜਾਵੇ ਵੀ ਕਿੱਥੇ ਨੂੰ ਭਜਾਤੀ।
ਮੈਂ ਤਾਂ ਹੁਣ ਭੱਜ ਲੈਣਾ ਹੁਣ।
ਹਾਂ,
ਬਾਜੀ ਠੀਕ ਆ।
ਹੂੰ।
ਕੋਈ ਕਿਸੇ ਨੇ ਕਮੈਂਟ ਕਰਿਆ, ਕਹਿੰਦੇ ਵੀ ਹਰੀ ਵਾਲੀ ਭਾਬੀ ਕਾਹਤੇ ਕਹਿੰਦੇ, ਇਹਦਾ ਨਾਂ ਨਹੀਂ ਹੈਗਾ ਕੋਈ।
ਹੂੰ।
ਹਰੀ ਵਾਲੀ ਭਾਬੀ ਇਹਨੂੰ ਤਾਂ ਕਹਿੰਦੇ ਜੀ ਜਿਹੜਾ ਸਾਡਾ ਬਾਈ ਹੈ ਵੀ ਉਹਦਾ ਨਾਂ ਹਰੀ ਹੈ।
ਉਹਦੇ ਨਾਲ ਹਰੀ ਆ।
ਇਹਦਾ ਨਾਮ ਹੈਗਾ ਪਰਮਜੀਤ ਕੌਰ।
ਹਾਂ, ਵੈਸੇ ਇਹਦਾ ਨਾਮ ਹੈਗਾ ਪਰਮਜੀਤ ਕੌਰ।
ਬਹੁਤ ਵਧੀਆ ਨਾਂ ਆ, ਪਰਮਜੀਤ ਭਾਬੀ। ਸਾਡੀ ਮਾਤਾ ਦਾ ਨਾਂ ਵੀ ਪਰਮਜੀਤ ਹੈ ਤਾਂ।
ਮੇਰੀ ਮਾਸੀ ਦਾ ਨਾਮ ਵੀ ਪਰਮਜੀਤ ਆ।
ਹਾਂ,
ਪਰਮਜੀਤਾਂ ਬਹੁਤ ਆ।
ਤੇ ਹੁਣ ਭਾਬੀ ਨੂੰ ਭਾਈ ਸੱਦਿਆ ਗਿਆ ਹੈ ਅੱਜ। ਕੀ ਪ੍ਰੋਗਰਾਮ ਹੈ ਭਲਾ?
ਅੱਜ ਪ੍ਰੋਗਰਾਮ ਹੈਗਾ ਵੀ ਦੀਦੀ ਨੇ ਆਉਣਾ ਜੀ ਸੰਧਾਰਾ ਵੰਡ ਕੇ, ਜਿਹੜਾ
ਸੰਧਾਰਾ।
ਹੂੰ
ਜੈਸਮੀਨ ਦੀ ਤੀਆਂ ਦਾ ਆਇਆ ਹੋਇਆ ਸਾਉਣ ਦਾ।
ਸਾਣ ਦਾ, ਸੰਦੀਪ ਜਸਮੀਨ ਦਾ ਸੰਦਾਰਾ।
ਹੂੰ
ਵੀ ਹੁਣ ਦੀਦੀ ਕਹਿੰਦੀ ਮੇਰੇ ਕੋਲ ਹੈਗੇ ਆ 2 ਕੁ ਘੰਟੇ, ਵੀ ਮੈਂ ਨਿਬੇੜ ਦੇਵਾਂ ਜਿੱਥੇ ਤੱਕ ਵੀ ਜਾਂਦਾ।
ਹੂੰ। ਨਹੀਂ, ਮੈਨੂੰ ਇਹ ਦੱਸੋ ਵੀ ਇੱਕ ਮੈਂ ਵਿੱਚ ਕਮੈਂਟ ਪੜ੍ਹਿਆ ਤਾ ਕਿਸੇ ਦਾ ਵੀ ਨੇਰ ਪੌਸ ਪਤਾ ਨਹੀਂ ਕਿਆ ਚੱਲਦਾ, ਵੀ ਤੁਸੀਂ ਸੰਧਾਰਾ ਮੰਗਾ ਲਿਆ, ਕਿਆ ਕੋਈ ਹੈਗਾ ਕੋਈ ਚੱਕਰ ਇੱਦਾਂ ਦਾ ਆਪਣੇ?
ਹੂੰ।
ਨਹੀਂ,
ਆਪਾਂ ਤਾਂ ਚੀਜ਼ਾਂ ਵਿਚਾਰਦੇ ਹੈ ਨਹੀਂ, ਪਤਾ ਨਹੀਂ ਹੁਣ ਬਾਕੀ ਪਤਾ ਨਹੀਂ।
ਹਾਂ, ਅਸਲ ਵਿੱਚ ਪਤਾ ਕਿਆ ਗੱਲ ਆ ਇਹ ਵੀ ਕਿ ਵੀ ਉਹ ਕਹਿੰਦੇ ਪਹਿਲਾਂ ਤਾਂ ਵੀ ਅਸੀਂ ਇੰਨਾ ਬਹੁਤਾ ਕਰਦੇ ਨਹੀਂ ਹੈਗੇ ਵੀ ਸਾਉਣ ਦਾ, ਜਾਂ ਇੱਕ ਹੋਰ ਆ ਉਹਨਾਂ ਦੇ ਤਿਉਹਾਰ
ਹੂੰ ਹੂੰ
ਹਾਂ ਹਾਂ।
ਆਪਣਾ ਸਰਗੀਆਂ ਦਾ, ਵੀ ਬਹੁਤਾ ਕਰਦੇ ਨਹੀਂ ਅਸੀਂ, ਜਦ ਬੱਚਾ ਹੁੰਦਾ ਜਦੇ ਬਹੁਤਾ ਤਿਉਹਾਰ ਮਨਾਉਂਦੇ ਆ।
ਹੂੰ।
ਹੂੰ
ਵੀ ਇੱਕਣਾ ਵੀ ਚੱਲ ਕੋਈ ਗੱਲ ਨਹੀਂ, ਨਿਆਣੇ ਦੀ ਖੁਸ਼ੀ ਕਰਕੇ ਅਸੀਂ ਕਰ ਦਿੰਦੇ ਆ।
ਹੂੰ
ਚੱਲ ਉਹਨਾਂ ਦੀ ਆਪਣੀ ਹੈ ਨਾ ਮਰਜ਼ੀ, ਆਪਾਂ ਨੇ ਕਿਹੜਾ ਜ਼ੋਰ ਜ਼ਬਰਦਸਤੀ ਕਰੀ ਹੈ।
ਹੂੰ
ਵੀ ਇਹਨਾਂ ਚੀਜ਼ਾਂ ਨੂੰ ਤਾਂ ਹੁਣ ਆਪਾਂ ਤਾਂ ਦੇਖਦੇ ਜੇ ਆਪਾਂ ਰੀਅਲ ਚੱਲਦੇ। ਹੁਣ ਆਏ ਤਾਂ ਕੁੜੀ ਮਹੀਨਾ ਲਾ ਕੇ ਜਾਂਦੀ ਹੈ ਸਾਉਣ ਦਾ, ਹੁਣ ਸੋਚਿਆ ਜਾਵੇ ਜੇ ਫਿਰ ਉਹ ਤੀਆਂ ਦੇ ਵਿੱਚ ਸੰਧਾਰਾ ਦਿੱਤਾ ਜਾਂਦਾ, ਜਦ ਕਿ
ਹੂੰ ਹੂੰ।
ਇਹ ਸਾ
ਹਾਲੇ ਤੀਆਂ ਸ਼ੁਰੂ ਨਹੀਂ ਹੋਈਆਂ।
ਹਾਂ, ਤੀਆਂ 'ਚ ਕਹਿੰਦੇ ਤੂੰ ਤੀਆਂ 'ਚ ਸੰਧਾਰਾ ਦੇ ਹੁੰਦਾ ਵੀ।
ਹਾਂ, ਜਦ ਕਿ ਹਾਲੇ ਤੀਆਂ ਹੋਈਆਂ ਨਹੀਂ ਸ਼ੁਰੂ।
ਹਾਂ। ਅੱਜ
ਵੀ ਕੱਲ ਤੇ ਸਟਾਰਟ ਆ, ਕੱਲ ਨੂੰ ਆਤੀ
ਕੱਲ ਤੇ ਆ। ਅੱਛਾ।
ਹਾਂ, ਫੇਰ ਤਾਂ ਕਰਕੇ ਵੀ ਚਲੋ ਪਰਮਾਤਮਾ ਹੁਣ।
ਉਹ ਤਾਂ ਚਲੋ ਕੋਈ ਗੱਲ ਨਹੀਂ, ਪਤਾ ਕਿਆ ਗੱਲ, ਕੋਈ ਪਹਿਲਾਂ ਦੇ ਜਾਂਦਾ, ਕੋਈ ਬਾਅਦ ਚ ਦੇ ਜਾਂਦਾ, ਉਹ ਕੋਈ ਚੱਕਰ ਨਹੀਂ ਹੁੰਦਾ।
ਹਾਂ ਹਾਂ, ਇਹ ਜਿਹੜਾ ਮਹੀਨਾ ਚੱਲਦਾ ਹੀ ਰਹਿੰਦਾ ਹੁਣ।
ਹਾਂ, ਇਹ ਜਾਣੀ ਮਹੀਨਾ ਨਾ ਇਹ ਸਾਰਾ ਹੀ ਇਹਨਾਂ ਦਾ ਹੀ ਆ, ਇਹ ਸੰਧਾਰਿਆਂ
ਹਾਂ ਹਾਂ,
ਸਾਉਣ ਦਾ ਹੀ।
ਦਾ ਹੀ ਆ, ਇਹ ਸਾਉਣ ਦਾ ਹੀ।
ਹਾਂ,
ਸੰਧਾਰਿਆਂ ਦਾ ਹੀ ਮਹੀਨਾ ਹੈ।
ਹੂੰ।
ਹਾਂ,
ਚੱਲ।
ਕੋਈ ਤੀਆਂ ਚ ਦੇ ਦੇਵੇ, ਕੋਈ ਬਾਅਦ ਚ ਦੇ ਦੇਵੇ, ਇਹ
ਆਪਣੀਆਂ ਧੀਆਂ ਭੈਣਾਂ ਨੂੰ।
ਹਾਂ,
ਸਾਰਾ ਹੀ ਮਹੀਨਾ ਦਾ ਹੈ।
ਹਾਂ ਹਾਂ, ਸੰਧਾਰਿਆਂ ਦਾ।
ਹਾਂ, ਤੁਸੀਂ ਦੇ ਆਂਦਾ ਬਲਜਿੰਦਰ?
ਗਏ ਵੇ ਆ ਨੇ ਕਿਸੇ
ਬਾਈ ਗਿਆ ਵਾ ਅੱਜ।
ਅੱਛਾ।
ਗਏ ਹੋਏ ਆ ਉਹ ਅੱਜ ਵੀ।
ਅੱਛਾ।
ਹੁਣ ਇਹ ਵੀ ਗੱਲ ਹੋ ਜਾਣੀ ਵੀ ਅੱਜ ਹਜੇ ਤੀਆਂ ਸ਼ੁਰੂ ਹੋਏ ਨੇ, ਬਲਜਿੰਦਰ ਨੂੰ ਵੀ ਸੰਧਾਰਾ ਦੇ ਆਏ ਤੁਸੀਂ।
ਓਹੋ, ਬਲਜਿੰਦਰ ਦੀ ਗੱਲ ਹੋਰ ਹੋ ਗਈ, ਮਤਲਬ ਕਿ ਉਹ ਨਵੇਂ ਵਿਆਹੇ ਹੋਏ ਦੀ ਗੱਲ ਹੋਰ ਹੈ।
ਹਾਂ
ਜਦ ਬਲਜਿੰਦਰ ਦਾ ਟਾਈਮ ਤਾਂ ਜਦ ਆਪਾਂ ਨੇ ਇਹ ਵੀ ਕਾਰੋਬਾਰ ਕਰ ਲਏ।
ਹਾਂ।
ਹੁਣ ਤਾਂ ਧੀਆਂ ਭੈਣਾਂ ਨੂੰ ਤਾਂ ਮਾਂ ਬਾਪ ਸਦਾ ਹੀ ਦਿੰਦੇ ਆ,
ਹੂੰ।
ਹੂੰ
ਚਾਹੇ ਬਹੁਤਾ ਚਾਹੇ ਥੋੜਾ, ਜਦ ਤੱਕ
ਹਾਂ,
ਹੂੰ
ਜਾਨ ਚ ਜਾਨ ਮਾਂ ਬਾਪ ਕਰਦੇ ਹੀ ਕਰਦੇ।
ਇਹ ਡੀਕਦੀਆਂ ਡੀਕਦੀਆਂ।
ਹਾਂ, ਭੁੱਖੀਆਂ ਤਾਂ ਹੁੰਦੀਆਂ ਨਹੀਂ ਇਹ,
ਹਾਂ।
ਹੂੰ
ਇੱਕ ਬਸ ਐਂ ਹੁੰਦਾ ਵੀ ਆਉਂਗੇ ਸਾਡੇ ਪੇਕਿਆਂ ਤੇ
ਮੇਰਾ ਵੀਰ ਸੰਧਾਰਾ ਲਿਆਇਆ।
ਲੰਮੇ ਪੈਂਦੇ ਰਾਹੇ ਆਇਆ।
ਆਇਆ।
ਵੀ ਇੱਕ ਬਸ ਤਿਉਹਾਰ ਮੰਨਿਆ ਗਿਆ ਏ, ਹੋਰ ਤਾਂ ਕਿਤੇ ਭੈਣਾਂ ਇਹਨਾਂ ਬਿਸਕੁਟਾਂ ਪਰ ਥੋੜੀ ਬੈਠੀਆਂ।
ਹਾਂ। ਕਿਆ ਕਿੱਲੋ ਬਿਸਕੁਟਾਂ ਤਾਂ ਨਹੀਂ ਭੁੱਖੀਆਂ ਹੁੰਦੀਆਂ ਕਿ ਨਹੀਂ?
ਹਾਂ
ਹੂੰ।
ਫੇਰ
ਗੱਲ ਹੈ ਵੀ ਜਿਨ੍ਹਾਂ ਦਾ ਕੋਈ ਹੋਊਗਾ
ਉਹ ਲੈ ਕੇ ਜਾਓ।
ਹਾਂ, ਉਹ ਲੈ ਕੇ ਜਾਊਗਾ।
ਉਹੀ ਲੈ ਕੇ ਜਾਊਗਾ।
ਬਾਕੀ ਜਿਹੜੇ ਮਾਂ ਬਾਪ ਆ, ਆਪਣਾ ਫਰਜ਼ ਪੂਰਾ ਕਰਦੇ ਆ ਬਸ।
ਅਜੇ ਤਾਂ ਮੈਂ ਵੀ ਜਾਣਾ ਲੈ ਕੇ ਭਾਈ,
ਹਾਂ।
ਸਤਿ ਸ਼੍ਰੀ ਅਕਾਲ ਤਾਂ ਬਾਤ ਪੁੱਤ।
ਅਜੇ ਮੈਂ ਵੀ ਦੇ ਕੇ ਆਉਣਾ।
ਅੱਛਾ।
ਹੂੰ
ਕਹਿੰਦੇ ਹੁੰਦੇ ਜਦ ਤੱਕ ਉਹ ਨਹੀਂ ਕਹਿੰਦੇ ਨਾ, ਇੱਕ ਤਾਂ ਉਹ ਆਇਆ ਪਰਸੋਂ ਦੀ ਵੀਡੀਓ ਦੇ ਵਿੱਚ ਦੇਖਿਆ ਵਾ, ਕੱਲ ਦੀ ਗੱਲ ਆ ਪਰਸੋਂ ਦੀ, ਕਹਿੰਦਾ ਨਾਨੀ ਨਾਲ ਨਾਨਕੇ,
ਇਹ ਇਹਦਾ ਕਵਰ
ਹੂੰ ਹੂੰ
ਦਾਦੀ ਨਾਲ ਦਾਦਕੇ, ਕਹਿੰਦਾ ਮਾਮੇ ਹੁੰਦੇ ਲੋਕਾਂ ਚਾਰੀ, ਇਹ
ਹੂੰ।
ਹੂੰ
ਕੋਈ ਮਾਮਾ ਕਰ ਸਕਦਾ ਹੈ।
ਹਾਂ, ਉਹ ਤਾਂ ਹੈ, ਉਹ ਹੈ
ਹੂੰ
ਠੀਕ ਨੀ ਗੱਲ?
ਰਿਸ਼ਤਾ
ਹਾਂ ਨੀ ਵੀ ਇਹ ਕੋਈ ਉਹ ਆ ਵੀ ਸੌਆਂ ਚੋਂ ਕੋਈ ਉਹ ਹੋਊਗਾ ਵੀ ਨਹੀਂ ਤਾਂ ਰਿਸ਼ਤੇਦਾਰੀ ਤਾਂ ਮਾਂ ਬਾਪਾਂ ਨਾਲ ਹੀ ਹੁੰਦੀ ਆ ਧੀਆਂ ਦੀ।
ਸੌਵਾਂ ਚੋਂ ਕੋਈ ਉਹ। ਹਾਂ, ਨਹੀਂ ਵੈਸੇ ਇਹ ਗੱਲ ਸਹੀ ਆ, ਮੈਂ ਦੀਦੀ ਨਾਲ। ਹਾਂ, ਸਹੀ ਗੱਲ, ਮਾਂ ਬਾਪ ਨਾਲੇ ਆ, ਇਹ ਤਾਂ ਗੱਲ ਹੈਗੀ ਉਹ।
ਹਾਂ, ਜਦ ਤੱਕ ਮਾਂ ਹੈ ਬਾਪ ਆ, ਜਦ ਤੱਕ ਧੀਆਂ ਹੈ, ਉਹਤੇ ਬਾਅਦ ਹੈ ਨੀ, ਉਹਤੇ ਬਾਅਦ ਕੋਈ।
ਸਹੀ ਗੱਲ ਆ।
ਅੱਛਾ ਵੈਸੇ ਆਪਾਂ ਦੀਦੀ ਇੱਕ ਗੱਲ ਹੋਰ ਵੀ ਆ ਵੀ ਚਲੋ ਆਪਾਂ ਕਹਿ ਦਿੰਦੇ ਆ ਨਾ ਮਾਂ ਬਾਪਾਂ ਨਾਲ ਆ, ਚਲੋ ਬਹੁਤ ਵਧੀਆ ਗੱਲ ਆ, ਪਰ ਬਹੁਤ ਜ਼ਿਆਦਾ ਜਿਹੜੇ ਇੱਕਣਾ ਭੈਣ ਭਰਜਾਈ ਆ ਨਾ, ਭਾਈ ਭਰਜਾਈ, ਬਈ ਮਾਂ ਬਾਪ ਦਾ ਰਿਸ਼ਤਾ ਅਦਾ ਕਰਦੇ ਆ।
ਪਤਾ ਮੈਂ ਨਹੀਂ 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 ਨਹੀਂ, ਪਤਾ ਕਿਆ ਗੱਲ ਆ, ਦੇਖ ਮਾਂ ਬਾਪ ਜੇ ਭੈਣ ਭਾਈ ਉਹ ਕਰਦੇ ਤਾਂ
ਹੂੰ
ਹਾਂ
ਮਾਂ ਬਾਪ ਦਾ ਜਿਹੜਾ ਉਹਦਾ ਹੁੰਦਾ ਉਹ ਭੈਣ ਭਾਈ ਭੁਲਾ ਦਿੰਦੇ ਹੁੰਦੇ।
ਹਾਂ।
ਹੂੰ
ਕਹਿੰਦੇ ਨੀ ਕੋਈ ਤਰਸਦਾ ਹੈ ਭਾਈਆਂ ਨੂੰ ਮਿਲਣੇ ਨੂੰ,
ਹੂੰ
ਹੂੰ।
ਕੋਈ ਹੱਸਦਾ ਹੈ, ਕੋਈ ਤਰਸਦਾ ਹੈ।
ਹੂੰ।
ਸਭ ਕੁਛ।
ਗੱਲ ਹੋਈ ਹੈ, ਕੋਈ ਆਏ ਤੇ ਮਜ਼ਾਕ ਉਡਾ ਦਿੰਦਾ ਆਪਣੇ ਭਾਈ ਦਾ ਵੀ ਆ ਗਿਆ ਸੰਧਾਰਾ ਲੈ ਕੇ, ਭਾਈ ਚਾਰ ਬਿਸਕੁਟ ਸਰੇ ਤੇਰੇ ਭਾਈ ਤੇ, ਤੇਰੀ ਹੈਂ ਕਿਲੋ ਲੱਡੂ ਸਰੇ ਤੇਰੇ ਭਾਈ ਤੇ,
ਹਾਂ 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 ਤੇ ਹਾਂ ਹਨੀ
ਹਾਂ
ਹਾਂ ਉੱਥੇ ਬਿਪਤਾ ਖੜੀ ਹੋ ਜਾਂਦੀ ਹੈ।
ਹੋ ਜਾਂਦੀ ਹੈ। ਹਾਂ ਹਾਂ,
ਹਾਂ
ਹਾਂ, ਕੋਈ ਤਰਸਦਾ ਹੈ ਵੀ ਸਾਲਾ ਕਿਲੋ ਬਿਸਕੁਟ ਆ ਜਾਵੇ ਘਰ ਦੇ ਵਿੱਚ, ਮੈਂ ਕਹਿਣ ਜੋਗੀ ਹੋ ਜਾਵਾਂ ਵੀ ਹਾਂ ਭਾਈ ਮੇਰਾ ਵੀ ਸੰਧਾਰਾ ਆਇਆ।
ਕੋਈ ਤਰਸ ਹਾਂ, ਇਹ ਸਹੀ ਗੱਲ ਆ,
ਹਾਂ,
ਹਾਂ।
ਇਹ ਸੋਆਨੇ ਗੱਲ ਆ।
ਸਹੀ ਗੱਲ, ਹਾਂ ਗੱਲ ਸਹੀ ਆ ਵਿੱਕੀ ਦੀ, ਵੈਸੇ ਗੱਲ ਸਹੀ ਆ।
ਹਾਂ, ਇਹ ਗੱਲ ਸਹੀ ਆ।
ਹੂੰ।
ਹੂੰ।
ਧੀ ਭੈਣ ਦੇਖ ਖਾਂਦੀ ਹਰ ਇੱਕ ਕੋਈ ਆਪਣੇ ਘਰ ਆ।
ਹਾਂ
ਹਾਂ।
ਠੀਕ ਆ ਗੱਲ। ਇੱਕ ਨਾ ਬਸ ਜੇ ਹੁਣ ਆਪਾਂ ਤਿਉਹਾਰ ਆ ਮਤਲਬ ਹਾਂ ਹੋਏ ਜਾਂਦੇ ਵੀ ਸਾਡੇ ਭਾਈਆਂ ਨੇ ਆਉਣਾ ਤਾਂ ਆਉਣਾ
ਹੂੰ
ਹਾਂ, ਆਇਆ ਨਹੀਂ, ਸਹੀ ਗੱਲ ਆ, ਹਾਂ।
ਤਾਂ ਮੇਰੇ ਵੀਰ ਨੇ ਅੱਜ ਆਇਆ ਨਹੀਂ ਹੈ ਨੀ। ਫੇਰ ਇਹ ਗੱਲ ਆ,
ਪਹਿਲਾਂ ਹੁਣ ਜਿਵੇਂ ਆ ਸੰਧਾਰੇ ਦੇ ਕੇ ਆਉਣੇ ਵੀ ਭੈਣਾਂ ਲੱਕੜੀਆਂ ਲੈ ਕੇ ਆਉਣੀਆਂ।
ਲੱਖੜੀਆਂ ਲੈ ਕੇ ਆਉਣੀਆਂ।
ਅੱਗੇ ਤਾਂ ਇੱਕ ਗੱਲ ਹੋਰ ਵੀ ਤੀ ਦੀਦੀ, ਹੁਣ ਤਾਂ ਵੀ ਕਿ ਫਿਰ ਵੀ ਬਹੁਤ ਘੱਟ ਗਿਆ।
ਹੂੰ
ਅੱਗੇ ਕੁੜੀਆਂ ਜੌਂ ਵੀ ਲੈ ਕੇ ਜਾਂਦੀਆਂ ਸੀ ਵੀ ਇਹ ਵੀ ਆ
ਜਾਂਦੀਆਂ ਤੀਆਂ
ਹੂੰ
ਵੀ ਜੌਂ ਟੰਗ ਕੇ ਆਉਣੇ ਵੀ ਤੇ।
ਜੋ ਟਾਂਕੇ ਆਉਣੇ ਆ ਨਾ, ਸਹੀ ਗੱਲ ਆ, ਇਹ
ਹਾਂ, ਵੀ
ਹੂੰ
ਜਾਂਦੇ ਤੇ ਖੁਦ ਮੈਂ ਵੀ ਗਈ ਆ, ਮੈਂ ਵੀ ਗਈ ਆ।
ਜੌਂ ਟੰਗ ਕੇ ਆਉਣੇ ਆ।
ਹੂੰ।
ਮੈਂ
ਮੈਂ ਆਪਣੀ ਮੰਮੀ ਦੇਖੀ ਆ।
ਹਾਂ ਹਾਂ, ਮੈਂ ਵੀ ਗਈ ਆ।
ਛੋਟੀ ਹੁੰਦੀ ਨੇ ਬਹੁਤ ਟੰਗੇ ਆ।
ਨਹੀਂ ਉਹ ਗੱਲ ਨਹੀਂ, ਮੈਂ ਆਪਣੀ ਮੰਮੀ ਵੀ ਦੇਖੀ ਆ, ਉਹ ਜੌਂ ਲੈ ਕੇ ਜਾਂਦੀ ਹੁੰਦੀ ਸੀ।
ਹੂੰ, ਜਾਂਦੀ ਹੁੰਦੀ ਤੀ, ਪਰ ਹੁਣ ਨਹੀਂ, ਕਿੰਨੇ ਸਾਲ ਹੋ ਗਏ ਹੁਣ ਗਈ ਉਹ ਨਹੀਂ ਲਾਖੜੀਆਂ ਲੈ ਕੇ ਬਾਈ।
ਹਾਂ ਹਾਂ, ਹੁਣ ਸਿਰਫ ਰੱਖੜੀਆਂ ਦਾ ਤਿਉਹਾਰ ਰਹਿ ਗਿਆ।
ਹੌਲੀ ਹੌਲੀ ਭਾਬੀ ਇੱਕ ਗੱਲ ਹੈਗੀ ਆ, ਹੌਲੀ ਹੌਲੀ ਨਾ
ਹੂੰ।
ਨਹੀਂ ਹੌਲੀ ਹੌਲੀ।
ਤਿਉਹਾਰ ਵੀ ਘੱਟਦੇ ਜਾਈ ਜਾਂਦੇ, ਲੋਕਾਂ ਦਾ ਪਿਆਰ ਵੀ ਘੱਟਦਾ ਜਾਈ ਜਾਂਦਾ।
ਬਸ।
ਪਤਾ ਕਿਆ ਗੱਲ, ਸੁਣ ਮੇਰੀ ਗੱਲ, ਮੈਂ ਤੈਨੂੰ ਦੱਸਦੀ ਆ ਗੱਲ।
ਹਾਂ।
ਦੇਖ ਕਹਿੰਦੇ ਹੁੰਦੇ ਆ ਜੱਗ ਬੀਤੀ ਦੱਸੀ ਆ ਕਿ ਆਪਣੀ ਬੀਤੀ ਦੱਸੀ ਹੈ।
ਹੂੰ।
ਹੂੰ
ਜੱਗ ਬੀਤੀ ਕਿ ਹੱਡ ਬੀਤੀ।
ਠੀਕ ਆ ਗੱਲ। ਹਾਂ ਨਹੀਂ, ਉਹੀ ਮੈਂ ਗੱਲ ਕਰਦੀ ਆ ਵੀ ਦੇਖ ਗੱਲ ਸੁਣ, ਹੁਣ ਸਾਡੇ ਆ ਵਿਚਾਰੀ ਇੱਕ ਮੇਰੀ ਭਰਜਾਈ ਮਰ ਗਈ ਤੀ, ਇੱਕ ਆ ਉਹਨੇ ਕਦੇ 5-6 ਸਾਲ ਹੋ ਗਏ ਕਦੇ ਫੋਨ ਨਾ ਫਾਕਾ
ਹਾਂ ਹਾਂ
ਹੂੰ।
ਹਾਂ।
ਕੋਈ ਐ ਵੀ ਨਹੀਂ ਕੋਈ।
ਪਾਪਾ ਤਾਂ ਹੈਗਾ।
ਮਾਂ ਬਾਪ ਤਾਂ ਹੈਗੇ ਆ,
ਉਹ ਤਾਂ ਕਰਦੇ ਆ ਦੀਦੀ ਨੂੰ
ਹੂੰ
ਉਹ ਤਾਂ ਮਾਂ ਬਾਪ ਤਾਂ
ਫੋਨ।
ਤੂੰ ਆਪਣੇ ਪਾਪੇ ਦੇ ਬੰਨਣ ਜਾਇਆ ਕਰ।
ਕਰਦੇ ਆ ਵੀ ਕਹਿੰਦੇ ਨਹੀਂ ਹੁੰਦੇ, ਨਹੀਂ ਸੰਦੀਪ ਕਹਿੰਦੇ ਨਹੀਂ ਹੁੰਦੇ ਵੀ ਫੇਰ ਵੀ ਨਾ ਵੀ ਜਾਣੀ ਦੁੱਖ ਜਿਹਾ ਲੱਗਦਾ ਬਹੁਤ।
ਹੂੰ। ਹੁੰਦਾ ਹੁੰਦਾ
ਹੂੰ, ਹੋ ਜਾਂਦਾ
ਹਨੀ
ਹੁੰਦਾ।
ਹੁੰਦਾ
ਇਹ
ਗੱਲ ਚੱਲ ਕੋਈ ਨਹੀਂ, ਤੁਸੀਂ ਦੁੱਖ ਸੁੱਖ ਵਾਲੀਆਂ ਗੱਲਾਂ ਤਾਂ ਇਹ
ਇੱਥੇ ਡੀਕ ਜੀ। ਨਹੀਂ ਉਹ ਗੱਲ ਨਹੀਂ ਵੀ ਕਿ
ਜ਼ਿੰਦਗੀ ਦਾ ਹਿੱਸਾ, ਚੱਲ ਫਿਰ ਵੀ ਵਾਹਿਗੁਰੂ ਭਾਈ ਸਮੱਤ ਬਖਸ਼ੇ
ਹਾਂ
ਹਾਂ, ਇੱਕ ਦੂਏ ਨਾਲ ਨਾ।
ਭਰਜਾਈਆਂ ਨੂੰ ਵੀ ਤੇ ਨਣਦਾਂ ਨੂੰ ਵੀ,
ਹਾਂ
ਹੂੰ।
ਵੀ ਨਣਦਾਂ ਵੀ ਭਾਈ ਐਨ ਚੰਗੀ ਤਰ੍ਹਾਂ ਮਿਲਣ।
ਸਭ ਨੂੰ ਵਾਹਿਗੁਰੂ ਖੁਸ਼ ਰੱਖੇ।
ਕਈ ਵਾਰ ਇਹ ਵੀ ਹੁੰਦਾ, ਕਈ ਵਾਰ ਇਹ ਵੀ ਹੁੰਦਾ ਵੀ ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ, ਦੋ ਹੱਥਾਂ ਨਾਲ ਵੱਜਦੀ ਆ।
ਦੋ ਨਾ ਵਧੀਆ।
ਇੱਕ ਗੱਲ ਹੁੰਦੀ ਨਾ, ਕਹਿੰਦੇ ਵੀ ਬੰਦਾ ਜਿਹੜਾ 100 ਚੰਗਿਆਈਆਂ ਕਰ ਲਓ,
ਹਾਂ।
ਹੂੰ।
ਕੋਈ ਤੁਹਾਤੇ ਇੱਕ ਗਲਤੀ ਹੋ ਗਈ, ਇੱਕ ਬੁਰਾਈ ਹੋ ਗਈ,
ਹਾਂ,
ਹਾਂ, ਉਹਨੂੰ ਗਿਣੀ ਜਾਣਾ।
ਉਹ 100 ਨੂੰ ਢੱਕ ਲੈਂਦੀ ਆ, ਉਹ।
ਢੱਕ ਲੈਂਦੀ ਹਾਂ,
ਹਾਂ।
ਉਹ ਮੂਹਰੇ ਆ ਜਾਂਦੀ ਆ, ਉਹਦੇ ਪਿੱਛੇ ਹੀ ਬੰਦਾ ਬੋਲਣਾ ਬੰਦ ਕਰ ਦਿੰਦਾ,
ਆ ਜਾਂਦੀ ਹਾਂ। ਹਾਂ,
ਹੂੰ।
ਵਰਤਣਾ ਬੰਦ ਕਰ ਦਿੰਦਾ ਵੀ ਮੇਰੇ ਨਾਲ ਆਹ ਕਰਤਾ ਉਹਨੇ, ਫਿਰ ਅਗਲੀਆਂ ਜਿਹੜੀਆਂ 100 ਕਰੀਆਂ ਹੋਈਆਂ ਭੁੱਲ ਜਾਣੀਆਂ।
ਭੁੱਲ ਜਾਣੀਆਂ।
ਉਹ ਭੁੱਲ ਜਾਣੀ ਹਾਂ।
ਹਾਂ
ਵਾਕਈ ਗੱਲ ਸਹੀ ਹੈ ਸਮਾਂ।
ਹਾਂ।
ਹਾਂ, ਵੀ ਮੇਰੇ ਵਾਸਤੇ ਉਹਨੇ ਕਿਆ ਕਰਿਆ ਕਿਆ ਨਹੀਂ।
ਹੂੰ।
ਇੱਕ ਬੇਨਤੀ ਹੈ ਸਾਰਿਆਂ ਨੂੰ ਵੀ ਭਾਈ ਜਿਨ੍ਹਾਂ ਜਿਨ੍ਹਾਂ ਦੇ ਵੀ ਕੋਈ ਭੈਣ ਭਰਾਵਾਂ ਦਾ ਆਪਸ ਦੇ ਵਿੱਚ ਕੋਈ ਵੀ ਚੱਲਦਾ ਰੌਲਾ ਰੂਲਾ ਕੁਛ ਵੀ ਚੱਲਦਾ, ਉਹ ਆਪਣੇ ਬਚਪਨ ਦਾ ਟਾਈਮ ਇੱਕ ਵਾਰ ਯਾਦ ਕਰ ਲਵੇ। ਜਿਹੜੇ ਉਹਦੇ ਵਾਸਤੇ ਭਾਈ ਨੇ ਚੰਗੇ ਕੰਮ ਕਰੇ ਵੇ, ਚਾਹੇ ਭੈਣ ਨੇ ਕੋਈ ਚੰਗੇ ਕੰਮ ਕਰੇ ਵੇ, ਉਹ ਯਾਦ ਕਰ ਲਵੇ। ਕੋਈ ਬੁਰਾ ਵਕਤ ਆਇਆ ਹੋਣਾ, ਉਹ ਲੰਘ ਗਿਆ, ਉਹਨੂੰ ਭੁੱਲ ਕੇ ਆਪਸੀ ਪਿਆਰ ਬਣਾਉਣਾ ਬਹੁਤ ਜ਼ਰੂਰੀ ਆ।
ਹੂੰ।
ਇਹ ਜ਼ਿੰਦਗੀ ਇੱਕ ਵਾਰੇ ਮਿਲਣੀ ਆ, ਮੁੜ ਕੇ ਮਿਲਣੀ ਨਹੀਂ ਹੈਗੀ। ਇਹਨੂੰ ਚਾਹੇ ਕਿਸੇ ਨਾਲ ਗੁੱਸੇ ਗਿਲੇ ਹੋ ਕੇ ਕੱਢ ਲਓ, ਚਾਹੇ ਕਿਸੇ ਨੂੰ ਖੁਸ਼ ਕਰਕੇ ਕੱਢ ਲਓ, ਚਾਹੇ ਆਪਸੀ ਪਿਆਰ ਬਣਾ ਕੇ ਕੱਢ ਲਓ।
ਹੂੰ।
ਅਤੇ ਬਾਕੀ ਰਹਿੰਦੀ ਗੱਲ ਹੁਣ ਭਾਬੀ ਵਿਚਾਰੀ ਨਹੁੰ ਦੇ ਖੁਰਚੀ।
ਉਹ ਲਿਆ ਹੁਣ ਮੈਂ ਤਾਂ ਜਾਣਾ ਹੈ ਭਾਈ, ਮੈਂ ਕੰਮ ਵੀ ਕਰਨਾ, ਲਿਆਓ ਲੱਡੂ ਲੁੱਡੂ।
ਇਹ ਇੱਕ ਗੱਲ ਹੋਰ ਵੀ, ਸਭ ਤੋਂ ਬੜੀ ਗੱਲ ਆ ਇਹ, ਹੁਣ ਜਿਵੇਂ ਤਿਉਹਾਰ ਆਉਂਦਾ ਰੱਖੜੀ ਦਾ, ਵੀ ਮੈਂ ਇਹ ਗੱਲ ਕਹਿੰਦੀ ਹਾਂ ਵੀ ਸਭ ਦੇ ਭਾਈਆਂ ਨੂੰ ਪਰਮਾਤਮਾ ਤੰਦਰੁਸਤੀ ਬਖਸ਼ੇ,
ਹੂੰ। ਹਾਂ,
ਹੂੰ
ਬਸ ਲੰਮੀਆਂ ਉਮਰਾਂ ਕਰੇ।
ਸੱਚੀ ਗੱਲ ਆ।
ਭੈਣਾਂ ਨੂੰ ਹਮੇਸ਼ਾ ਆਸ ਹੁੰਦੀ ਆ ਹਨਾ, ਬਈ ਜਿਨ੍ਹਾਂ ਦੇ ਭਾਈ ਨਹੀਂ ਹੈਗੇ ਉਹਨਾਂ ਨੂੰ ਪੁੱਛ ਕੇ ਦੇਖੋ।
ਹਾਂ, ਪੁੱਛ ਕੇ ਦੇਖੇ, ਇਹ ਤਾਂ ਹੈ ਹੋਗਾ,
ਹੂੰ
ਹਾਂ, ਵੀ ਸਭ ਤੋਂ ਬੜਾ ਤਿਉਹਾਰ ਹੈ ਇਹ ਜਿੱਦਣ ਭਾਈ ਯਾਦ ਆਉਂਦਾ ਹੈ।
ਇਹ ਤਾਂ ਹੈ ਹੋਗਾ ਭਾਈ। ਤਿਉਹਾਰ ਹਾਂ।
ਹੂੰ
ਇੱਕ ਗਲੀ ਰੌਲਾ ਨੀ ਤਾਂ ਪੈ ਗਿਆ ਲੱਕੜੀ ਬੰਨ ਕੇ ਗਿਆ।
ਹਾਂ, ਖੋਲ ਦੋ ਰੱਖੜੀਆਂ ਭਾਈ ਆਪਣਾ ਵਜ੍ਹਾ ਦਾ।
ਹਾਂ, ਹਰੇਕ ਐਤਕੀ ਵੀ ਪੈ ਜਾਣਾ, ਦੇਖੀ ਐਤਕੀ ਵੀ ਪੈ ਜਾਣਾ।
ਲੱਕੜੀ ਲੈ
2:30 ਵਜੇ ਖੋਲ੍ਹਣੀਆਂ ਪੈਣੀਆਂ ਰਾਤ ਨੂੰ ਜੀ, ਐਂ ਕਰਨਾ ਪੈਣਾ, ਇੰਨੇ ਵਜੇ ਖੋਲ੍ਹਣੀਆਂ ਪੈਣੀਆਂ।
ਰਾਤ ਭਾਈ
ਨਹੀਂ, ਹੁਣ ਨਹੀਂ ਹੁੰਦਾ ਵੀ ਕਿ ਪਹਿਲਾਂ ਪੰਜ ਕਣਾਂ ਦੀ ਤਾਂ ਗੱਲ ਹੋਰ ਆ।
ਹੈਗਾ ਪੰਜ ਕਣਾ, ਸਵੇਰੇ ਹੈਗਾ ਪੰਜ ਕਣਾ ਤੇ ਕਰਕੇ ਖੋਲ
ਪੰਜ ਕਣਾਂ ਤਾਂ ਸੰਦੀਪ ਰੱਖੜੀ ਦੇ ਵਿੱਚ ਆਉਂਦੀਆਂ ਹੀ ਆਉਂਦੀਆਂ ਹੈ।
ਉਹ ਤਾਂ ਹੁੰਦੀਆਂ ਹੀ ਹੁੰਦੀਆਂ।
ਖੋਲਣੀਆਂ ਪੈਂਦੀਆਂ ਫਿਰ ਰੱਖੜੀਆਂ।
ਆਉਂਦੀਆਂ ਹੀ ਆਉਂਦੀਆਂ ਇਹ।
ਇਹ ਨਹੀਂ ਆਉਂਦੀਆਂ, ਉਹ ਤਾਂ ਆਉਂਦੀਆਂ ਹੀ ਹੁੰਦੀਆਂ। ਪਤਾ ਕਿਆ ਗੱਲ ਆਏ ਸਾਲੇ, ਉਹ ਤਾਂ ਹੋਰ ਰੌਲਾ ਪੈ ਗਿਆ ਤਾਂ ਕਹਿੰਦੇ ਵੀ ਫਟਾਫਟ ਨਾ, ਕਹਿੰਦੇ ਜਿੱਥੇ ਤੱਕ ਉਹ ਹੁੰਦਾ ਵੀ ਫੋਨ ਤੇ ਫਟਾਫਟ ਕਮੈਂਟ ਕਰ ਦੋ ਵੀ ਜਿਹੜਾ ਕੋਈ ਲੱਕੜੀ ਬਣਿਆ ਹੋਇਆ ਤਾਂ ਮਤਲਬ ਖੋਲ ਦੋ, ਮਰ ਜਾਂਦੇ ਆ।
ਹਾਂ, ਆਉਂਦੀਆਂ ਹੀ ਆ। ਹੂੰ। ਖੋਲ ਦੋ। ਹਾਂ, ਮਰ ਜਾਂਦੇ ਆ। ਅੱਛਾ, ਪਹਿਲਾਂ ਕਰ ਉਹ ਕਰਦੇ ਤੇ ਵਿੱਚ ਨੂੰ, ਜਦ ਅਸੀਂ ਛੋਟੇ ਛੋਟੇ ਹੁੰਦੇ ਤੇ ਸਾਡੀ ਨਾਨੀ ਸਾਨੂੰ ਵੀ ਪਿਲਾ ਕੇ ਗਈ ਵੀ ਦੋਤਿਆਂ ਨੂੰ ਦੁੱਧ ਪਿਲਾਉਣਾ, 2 ਕਿਲੋ ਦਾ ਡੋਲੂ,
ਹੂੰ। ਹਾਂ, ਵੀ ਦੁੱਧ ਪਿਲਾਉਣਾ। ਹਾਂ,
ਹੂੰ ਨਾ
ਇੱਕ ਗਲਾਸ ਨਾਲ।
ਗਲਾਸ ਹਾਂ।
ਇਹ ਤਾਂ ਗੱਲ ਠੀਕ ਹੈ।
ਹਾਂ,
ਇਹਦਾ ਐਤਕੀ 5 ਕਿੱਲੋ ਦੁੱਧ ਪਰ ਗੱਲ ਲਿਆਉਣੀ ਹੈ ਵੀ ਭਾਈ ਰੱਖੜੀਆਂ ਬੰਨੀਆਂ, ਜਿਨ੍ਹਾਂ ਨੇ ਜਿਨ੍ਹਾਂ ਨੇ ਆਪਣੇ ਦੋਹਤਿਆਂ ਨੂੰ 5-5 ਕਿੱਲੋ ਦੁੱਧ ਪਿਲਾ ਕੇ ਆਓ, ਫਿਰ ਤੁਹਾਡੇ ਕੰਮ ਸਹੀ ਸਲਾਮਤ ਰਹਿਣੇ, ਚੜ੍ਹਦੀ ਕਲਾ 'ਚ ਰਹਿਣੇ।
ਮੇਰੀ ਨਾਨੀ ਵੀ ਦੇ ਕੇ ਗਈ। ਨਹੀਂ, ਫੇਰ ਨਾ ਇੱਕ ਗੱਲ ਹੋਰ, ਜਦ ਦੂਈ ਵਾਰ ਫੇਰ ਹੋਇਆ ਤਾਂ, ਦੂਈ ਵਾਰ ਹੋਇਆ ਤਾਂ ਜਦ ਬੌਬੀ ਹੈਗਾ ਤਾਂ ਫਿਰ ਮੇਰੀ ਮੰਮੀ ਪਿਲਾ ਕੇ ਗਈ, ਨਾਲੇ ਗਲਾਸ ਦੇ ਕੇ ਗਈ, ਡੋਲੂ ਦੇ ਕੇ ਗਈ।
ਪਿਲਾਉਂਦੇ ਤੇ। ਹੂੰ।
ਹੂੰ
ਦੋ ਗੈਲੀ ਪਿਲਾਏ ਆ।
ਹਾਲੇ ਉਹਦਾ 2 ਕਿਲੋ ਵਾਲਾ ਡੋਲੂ ਜਿਹੜਾ ਆਪਾਂ ਵਰਤਦੇ ਆ,
ਹੂੰ।
ਹੂੰ ਹੂੰ
ਉਹ ਬੌਬੀ ਦਾ ਮੰਨ ਲਾ।
ਨਹੀਂ ਹੈ, ਦੋ ਗੈਲੀ ਹੋ ਲਿਆ ਚਾਂਸ, ਦੋ ਗੈਲੀ ਹੋ ਇੱਕ ਗੈਲੀ ਤੌਲੀਏ ਪਾ ਕੇ ਆਉਂਦੀਆਂ, ਤੌਲੀਏ, ਇੱਕ ਗਲਾਸ ਨਾਲੇ ਦੁੱਧ।
ਹਾਂ, ਦੋ ਵਾਰ ਹੋ ਲਿਆ। ਚਲੋ। ਹਾਂ, ਕਿੱਕਣਾ ਬੀਬੀਆਂ ਭੈਣਾਂ ਐ ਬੱਸਾਂ 'ਚ, ਟੈਂਪੂਆਂ 'ਚ।
ਭਰੀਆਂ ਜਾਂਦੀਆਂ ਤੇ ਮੋਟਰਸਾਈਕਲ ਵੀ ਲੱਦੇ ਜਾਂਦੇ ਤੇ।
ਹਾਂ।
ਇੱਕ ਗੱਲ ਹੈਗੀ ਆ, ਚੱਲ ਵੀ ਇਹ ਹੁੰਦਾ ਤਾਂ ਚੱਲ ਸੰਘਰਸ਼ ਹੈ ਇੱਕ ਲੇਖੇ ਦਾ ਇਹ ਵੀ ਹਾਂ ਸਾਡੇ ਧੀ ਪੁੱਤ ਨਾਲ ਕੋਈ ਮਿਸਹੈਪਨ ਨਾ ਹੋਵੇ।
ਹੂੰ। ਹਾਂ, ਉੱਚਾ ਨੀਵਾਂ ਨਾ ਹੋਵੇ।
ਤੇ ਬਾਕੀ ਵਾਹਿਗੁਰੂ ਭਾਈ ਹੁਣ ਅਰਦਾਸ ਇਹ ਹੈ ਵੀ ਜਿਹੜੇ ਭਾਈ ਹੁਣ ਰੱਖੜੀਆਂ ਬੰਨਣ ਜਾਣਾ, ਕਿ ਜਿਹਨੇ ਰੱਖੜ ਬੰਨਣੀ ਹੈ, ਰੱਖੜੀਆਂ ਬੰਨਣ ਆਉਣਾ ਹੈ, ਵੀ ਸਾਰੇ ਖੁਸ਼ੀ ਖੁਸ਼ੀ ਆਪਣੇ ਘਰ
ਰੱਖੜਾ।
ਬੋਲਣਾ ਹੀ ਨਹੀਂ ਆਉਂਦਾ।
'ਤੇ ਚੱਲਣ, ਖੁਸ਼ੀ ਖੁਸ਼ੀ ਆਪਣੇ ਘਰ ਆਉਣ ਤੇ ਕੋਈ ਮਿਸਹੈਪਨ ਨਾ ਹੋਵੇ।
ਹਾਂ,
ਇੱਕ ਹੁਣ ਮੈਂ ਨਿਊਜ਼ ਦੇਖੀ ਤੀ, ਉਹ ਵਿਚਾਰਾ ਉਹਦੀ ਭੈਣ ਦਾ ਵਿਆਹ ਹੋਣਾ ਮੁੰਡੇ ਦਾ ਵਿਚਾਰੇ ਦਾ, ਹੈਂ, ਉਹ ਸੰਧਾਰਾ ਸਾਉਣ ਕੱਟਣ ਵਾਸਤੇ ਉਹ ਲੈਣ ਗਿਆ ਭੈਣ ਨੂੰ, ਰਸਤੇ 'ਚ ਐਕਸੀਡੈਂਟ ਹੋ ਗਿਆ ਉਹਨਾਂ ਦਾ, ਉਹ ਕੁੜੀ ਵਿਚਾਰੀ ਗੁਜ਼ਰ ਗਈ।
ਹਾਂ। ਅੱਛਾ। ਤੇ
ਆ ਆ ਹਾਂ
ਹੁੰਦੇ ਆ ਇਹ ਜਿਹੇ ਬਹੁਤ ਹਾਦਸੇ ਹੁੰਦੇ ਆ, ਬਹੁਤ ਜਿਹੜੇ ਆਪਾਂ ਨੂੰ ਪਤਾ ਵੀ ਨਹੀਂ
ਬਹੁਤ ਚਾਂਸ ਹੋਲੇ ਬਾਈ, ਬਹੁਤ ਚਾਂਸ ਹੋਲੇ। ਹਾਂ ਹਾਂ ਹਾਂ।
ਹੂੰ
ਖਬਰੇ ਕਿੰਨੇ ਕੁ ਹੁੰਦੇ ਆ।
ਆ ਮਾਚੋ ਵਾਲਾ ਨਹੀਂ ਹੋਲੀ ਇੱਕ
ਹਾਂ,
ਹੂੰ
ਦਾਦੀ ਉਹ ਲੈਣ ਗਈ ਤੇ ਆਪਣੀ ਪੋਤੀ ਨੂੰ, ਥੋਹਾਂ ਹੀ ਮੁੱਕ ਗਈ ਉਹ,
ਤੇ
ਵਾਹਿਗੁਰੂ ਸੱਚਾ ਪਾਤਸ਼ਾਹ ਸਾ
ਥੋਹਾਂ ਹੀ ਮੁੱਕ ਗਈ।
ਆਪਾਂ ਨੂੰ ਇੰਨਾ ਨਹੀਂ ਪਤਾ ਹੈਗਾ।
ਹਾਂ ਹਾਂ, ਬਸ ਬਸ।
ਚਲੋ ਵਾਹਿਗੁਰੂ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ।
ਹੂੰ।
ਵਾਹਿਗੁਰੂ। ਵੀ ਚਲੋ।
ਲਿਆਓ ਚੱਕ ਲਿਆਓ ਲੱਡੂ ਫਿਰ, ਲਿਆ ਲਓ ਤੁਸੀਂ।
ਲਿਆ ਭਾਈ ਹੁਣ।
ਮੈਟਰ ਹੋਰ ਛੇੜ ਲਿਆ ਆਪਣਾ ਹੈਗਾ ਸ਼ਗਨਾਂ ਦਾ ਕੰਮ ਜਾਂ ਵੀ ਵਾਹਿਗੁਰੂ ਭਾਈ ਸਾਹਿਬ ਨੂੰ ਚੜ੍ਹਦੀ ਕਲਾ 'ਚ ਰੱਖੇ।
ਹਾਂ,
ਜਾਣਾ ਤਾਂ ਇੱਕ ਦਿਨ ਹੈਗਾ ਹੀ ਹੈ, ਜਿਹੜਾ ਬੰਦਾ ਉਮਰ ਭੋਗ ਕੇ ਚੱਲ ਜਾਵੇ ਉਹਦੇ ਵਰਗੀ ਰੀਸ ਨਹੀਂ ਕੋਈ ਵੀ।
ਉਹਦੇ ਵਰਗੀ ਹਾਂ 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 ਹਾਂ।
ਕਿਉਂ ਬਹੁਤ ਉਮੀਦਾਂ ਹੁੰਦੀਆਂ ਤੇ ਬਹੁਤ ਇਹਨਾਂ ਨੀਂਦ ਮੈਨੂੰ ਲੱਗਦਾ ਨੀਂਦ ਨਹੀਂ ਵਿੱਚੇ ਬਾਗ ਬੱਸੀਆਂ ਲਈ ਜਾਂਦੀ ਸੰਦੀਪ।
ਮੈਂ ਕਿਹਾ ਨਾ ਸੌਣ ਨੀ ਦਿੱਤਾ ਤੁਹਾਡੇ ਫੋਨਾਂ ਨੇ।
ਠੀਕ ਹੈ ਜੀ, ਲਓ ਜੀ ਚੱਕੋ ਜੀ, ਆ ਗਏ ਲੱਡੂ, ਖਾ ਲਓ ਲੱਡੂ, ਬਣਾ ਲਓ ਲੱਡੂ।
ਲੈ ਦੀਦੀ, ਦੀਦੀ ਨੂੰ ਸਮਝਾਉਣ ਦੀ ਤਾਂ ਲੋੜ ਨਹੀਂ,
ਹੂੰ
ਇੱਕਣਾ ਹੀ।
ਕਿਉਂਕਿ ਹੁਣ ਹਲੇ ਵਿਆਹ ਹੋ ਕੇ ਹਟੇ, ਤੁਹਾਨੂੰ ਪਤਾ ਹੀ ਆ
ਹੂੰ
ਨਾ ਬਹੁਤ ਲੱਡੇ ਹਨ।
ਬਈ ਦੀਦੀ ਨੂੰ ਪਤਾ ਹੈ। ਹਾਂ, ਇਹ ਫਿਰ
ਲੱਡੂ
ਇਹ ਕੱਢਿਆ ਨਹੀਂ ਤਾਂ ਤੁਸੀਂ?
ਨਾ ਠੀਕ ਹੈ,
ਇਹਦੇ 'ਚ ਕੁਛ ਨਹੀਂ ਕੱਢਿਆ ਹੈਗਾ ਕਿ ਇੱਕ ਜੈਸਮੀਨ ਦਾ ਮੂੰਹ ਮਿੱਠਾ ਜ਼ਰੂਰ ਕਰਾਇਆ ਉਹਨਾਂ ਨੇ।
ਖਾਦੇ ਆ ਥੋੜੇ ਜਿਹੇ ਕੱਢੇ ਆ।
ਨਹੀਂ, ਉਹ ਨਾ ਵਜਨ ਆ ਗਏ ਤੁਸੀਂ ਹੋ ਗਏ ਇਹ ਮਹਾ ਤਾਂ।
ਦੀਦੀ ਆਏ ਕਹਿੰਦੀ ਆ ਵੀ ਵਜਨ ਆ ਗਿਆ, ਕੱਢੇ ਕਾਤੇ ਨਹੀਂ।
ਉਹ ਤਾਜ਼ੇ ਬੱਟੇ ਵਿੱਚ ਥਾਂ ਭਾਬ ਐ ਕਰੋ
ਇਹ ਹੈ ਕੱਲੇ ਬੱਟੇ ਤੇ।
ਆਹੋ, ਆ ਦੇਖ ਲੈ।
ਭਾਬੀ, ਐ ਕਰ, ਪਰਾਤ ਲੈ ਲੈ, ਜਿਹੜੇ ਸਾਫ ਸਾਫ ਜਿਹੇ ਉਹ ਲੈ ਜਾ, ਚੱਕ ਲਿਓ ਪਰਾਤ ਜਾਓ।
ਹਾਂ,
ਜਿਹੜਾ ਜਿਹੜਾ ਭੰਨ ਟੁੱਟ ਜੀ ਰਹਿ ਗਈ ਉਹ ਇੱਥੇ ਲੇਬਰ ਭਈਆਂ ਨੂੰ ਦੇ ਦੂੰਗਾ, ਭਈਆਂ ਨੇ ਜੀ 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 ਲਾਉਣ ਆਉਣਾ ਮੇਰੇ, ਮੈਂ ਉਹਨਾਂ ਨੂੰ ਖਿਲਾ
ਪਰਾਤ ਚ ਲੈ ਜਾ।
ਆ ਦੇਖ ਆਹ ਇਹਨਾਂ ਨੂੰ ਹਵਾ ਲੱਗ ਜਾਣੀ ਤੀ ਜਦ ਏਸੀ 'ਚ ਰੱਖ ਦਿੰਦੇ ਇਹਨਾਂ ਨੂੰ ਸੁੱਕ ਜਾਣਾ।
ਦੂੰਗਾ। ਉਹ ਕਹਿੰਦਾ ਮੈਂ ਸਾਫ ਸਾਫ ਜੇ ਨਾ ਨਾ ਹੈ ਤਾਂ ਸੁੱਕੇ ਹੁਣ ਇਹ ਕੱਲ ਤਾਜ਼ੇ ਬੱਟੇ ਵੇ ਤੇ ਜਦ ਰਵਿੰਦਰ ਪਵਾ ਕੇ ਲੈ ਕੇ ਆਇਆ,
ਤਾਜ਼ੇ ਤੇ ਤਾਜ਼ਾ ਕਰਕੇ ਹੋ ਜਾਂਦੇ।
ਜਦੇ ਤਿੜਕੇ ਗਏ ਇਹ।
ਹਾਂ
ਮੈਂ ਵੀ ਉਹਤੇ ਪਵਾ ਕੇ ਲੈ ਕੇ ਆਇਆ ਡੱਬੇ ਦੇ ਵਿੱਚ। ਮੈਂ ਉਹਨੂੰ ਜਦੇ ਕਹਿ ਤਾ ਮੁੰਡੇ ਨੂੰ, ਮੈਂ ਯਾਰ ਤੇਰੇ ਤਾਜ਼ੇ ਬੱਟ ਹੋਵੇ,
ਹਾਂ,
ਹਾਂ ਹਾਂ।
ਕਹਿੰਦਾ ਬਾਈ ਡੱਬਾ ਸਿੱਧਾ ਹੀ ਲੈ ਜਾਈਂ। ਉਹਦੇ ਬਾਅਦ ਰਵਿੰਦਰ ਵਿੱਤੀ ਦੇ ਪਵਾ ਕੇ ਲਿਆ।
ਫੇਰ
ਹੁਣ ਪਾਪਾ ਜੀ ਵਾਂਗ ਕਹਿਣਾ ਵਿਆਹ 'ਚ ਪਾਪਾ ਜੀ ਨੇ ਲੱਡੂ ਗਿਣ ਤੇ ਤੁਸੀਂ ਵੀ ਜੋਟੇ ਗਿਣ ਦੋ ਹੋ।
ਟੋਟੇ ਨਹੀਂ, ਫਿਰ ਆਏ ਨਾ ਜੇ ਉਹ ਕਰਤੇ ਫਿਰ ਟਾਈਮ ਲੱਗੂਗਾ।
ਹਾਂ ਹੂੰ
ਇੱਕ ਲੱਡੂ ਦੂਏ ਨਾ ਇਹ ਨਰਮ ਨਾ।
ਹੂੰ।
ਤਾਜ਼ੇ ਬੱਟ ਹੋਏ ਵੇ ਆ। ਚਲੋ ਹੁਣ ਤਾਂ ਹੁਣ ਕੰਮ ਕੋਈ ਫੁੱਟਾ ਹੋਇਆ ਤਾਂ ਨਿਕਲਿਆ ਨਹੀਂ ਭਾਬੀ ਵਿੱਚ ਤੇ ਜੇ ਤੱਕ ਨਿਕਲ ਤਾਂ ਸਾਫ ਹੀ ਰਹੇ ਆ।
ਹੈਗੇ ਹੈਗੇ ਹੈਗੇ।
ਹੈਗੇ ਆ?
ਵਿੱਚ ਵਿੱਚ ਇੱਕ ਦੋ ਆ ਦੇ ਇਹ
ਇਹਨੂੰ ਵੱਟ
ਚੂਹਾਂ ਨੇ ਤਾਂ ਨਹੀਂ, ਚੂਹਾਂ ਨੇ ਤਾਂ ਨਹੀਂ ਖਾ ਲਏ?
ਐਨੇ ਕਨਾ ਥੱਪੜ ਮਾਰੂੰਗੀ ਤੇਰੇ।
ਕਹੇ ਚੁੰਨੀ ਤਾਂ ਟੁੱਕੀ ਵੀ ਨਹੀਂ ਸੀ, ਚੁੰਨੀ ਨੂੰ ਗੱਠ ਮਾਰੀ ਵੀ ਆ ਪਰ ਤਾਂ ਆਹ ਐਡੇ ਐਡੇ ਮੋਟੇ ਚੂਹੇ ਆ।
ਤੁਹਾਡੇ ਉੱਪਰ ਚੂਹੇ ਰਹਿੰਦੇ ਆ, ਤੁਹਾਡੇ ਜਿੱਡੇ ਤਾਂ ਹੈ ਨਹੀਂ।
ਪਹਿਲੇ ਕਮੈਂਟਾਂ ਨਾਲ ਵੀ ਸਫਾਈ ਨਹੀਂ ਕਰਦੀ, ਹੁਣ ਚੂਹੇ ਵੀ ਵੜ ਦੋ।
ਹੈਗੀ ਆ ਫਿਰ, ਐਡੇ ਐਡੇ ਮੋਟੇ ਚੂਹੇ ਆ, ਗੱਬੇ ਇੱਕ ਚੂਹੀ ਆ ਗਈ।
ਦੇਖਿਆ?
ਸਰਵਿਸ ਮੰਗਦਾ ਹੈ।
ਕਿਆ ਕਰੀਏ ਭਾਈ, ਸਰਵਿਸ ਮੰਗਦਾ।
ਜਦ ਟਾਈਮ ਹੋ ਜਾਂਦੀ ਹੈ ਨਾ ਗੱਡੀ ਨੂੰ, ਫਿਰ ਉਹ ਸਰਵਿਸ ਮੰਗਦੀ ਆ। ਤੇਲ ਖਰਾਬ ਹੋ ਜਾਂਦਾ, ਬਦਲਣਾ ਪੈਂਦਾ।
ਚਲੋ ਕੋਈ ਨਹੀਂ, ਇਹ ਵੀ ਦੇਖੋ ਕਿਆ ਰਸਮਾਂ ਬਣਾਈਆਂ ਵੀਆਂ, ਸਾਰਿਆਂ ਦਾ ਮੂੰਹ ਮਿੱਠੇ ਕਰਾਉਣੇ।
ਹਾਂ।
ਹੈਂ, ਸਾਰੇ ਜ਼ਿਆਦਾ ਤਾਂ ਹੁਣ ਤਾਂ ਚਲੋ ਫਿਰ ਵੀ ਕਈ ਇੱਦਾਂ ਦੇ ਵੀ ਸ਼ਰੀਕੇਚਾਰੀ 'ਚ ਨਹੀਂ ਉਹ ਇੱਕ ਦੂਏ ਨਾਲ ਮਿਲਦੇ ਵਰਤਦੇ। ਉਹ ਟਾਈਮ ਤਾਂ ਵੀ ਸਾਰੇ ਪਿੰਡ 'ਚ ਹੁਣ ਭੰਨ ਲੈਣੇ ਭਾਬੀ ਨੇ ਸਾਰੇ।
ਨਹੀਂ।
ਮੈਂ ਨਹੀਂ ਕਹਿ ਸਕਦੀ ਕਿਉਂਕਿ ਇਹਨੂੰ ਤਜਰਬਾ ਹੈ ਇੱਕ ਚੀਜ਼ ਦਾ।
ਤਜਰਬਾ ਜੱਟੀ ਨੂੰ।
ਹਾਂ।
ਠੀਕ ਆ, ਹੈਗਾ ਫਿਰ ਤਜਰਬੇ, ਤਜਰਬੇ ਨਾਲੇ ਕੰਮ ਚੱਲਦੇ ਸਾਰੇ।
ਉਹੀ ਤਾਂ ਗੱਲ ਆ, ਮੈਂ ਗਲਤ ਨਹੀਂ।
ਢਿੱਡ 'ਚ ਤਾਂ ਕੋਈ ਤਜਰਬਾ ਸਿੱਖ ਕੇ ਨਹੀਂ ਆਉਂਦਾ, ਦੁਨੀਆਂਦਾਰੀ ਸਿਖਾਉਂਦੀ ਤਜਰਬੇ ਤਾਂ।
ਸਹੀ ਗੱਲ ਆ, ਦੁਨੀਆ 'ਚ ਰਹਿੰਦੀ ਹੈ ਇਹ।
ਦੁਨੀਆਂਦਾਰੀ ਤਜਰਬੇ ਸਿਖਾਉਂਦੀ ਵੀ ਕਿਵੇਂ ਚੱਲਣਾ ਕਿਵੇਂ ਨਹੀਂ। ਲੈ, ਬਾਕੀ ਕਿਆ ਤੁਹਾਡੇ ਵਾਸਤੇ ਬੂੰਦੀ ਛੱਡ ਦੇਣੀ ਮੈਂ, ਲੱਡੂ ਮੈਂ ਲੈ ਜਾਣੇ ਆਪਣੇ।
ਜਾ ਨਹੀਂ ਬਸੰਤੀ, ਇਹਨੇ ਤਾਂ ਫੁੱਟੇ ਨਹੀਂ ਹੈਗੇ।
ਆ ਜਿਹੜਾ ਹੁਣ ਘੰਟਾ ਘੰਟਾ ਲੱਗਣਾ ਤਾਂ।
ਹਾਂ, ਹੁਣ ਇੱਕ ਗੱਲ ਹੋ ਗਈ, ਉਹਨੇ ਜੋਟੇ ਕੱਲੇ ਕੱਲੇ ਹੋ ਗਏ, ਸਿੱਧਾ ਲੱਡੂ ਬਣਾ, ਚਾਹੇ ਪਰਾਤ ਵੀ ਨਾ ਤਾਰੀ ਸਿਰ ਪਰ ਤੇ।
ਉਹ ਵੀ ਗੱਲ ਆ।
ਚੱਕ ਕੇ ਫੜਾ ਉਹਨੇ, ਨਹੀਂ ਉੱਥੇ ਇੱਕ ਟੋਕਰੀ ਤਾਰ ਕੇ ਫੇਰ ਕੱਢਦੀ ਵਿੱਚ ਤੇ।
ਆ ਬਸੰਤੀ ਜੋੜੇ ਫੜ ਲੈ।
बसंती के कितने लड्डू थे?
ਬਸੰਤੀ ਦੱਸ ਬਈ।
कितने आदमी थे?
ਲੈ।
बसंती के कितने लड्डू है?
सरदार, एक आदमी था।
ਇਹ ਤਾਂ
तुम कितने आदमी थे? सरदार, सात आदमी।
ਆਓ ਭੈਣੇ, ਪਰਾਤ ਦੇ ਜੂੰਗੀ ਸਾਡੀ।
ਨਾ ਭੈਣੇ।
ਪਰਾਤ ਨਹੀਂ, ਤੁਸੀਂ ਐਂ ਕਰੋ, ਜਿਹੜੇ ਉਹਦੇ ਚੋਂ ਲੱਡੂ ਹੈਲੋ।
ਦੇ ਜੀ ਭੈਣੇ, ਅੱਗੇ ਤਾਂ। ਉਹਨੂੰ।
ਉਹ ਮੇਰੀ ਗੱਲ ਤੁਸੀਂ ਸਮਝਦੇ ਨਹੀਂ, ਉਹਦੇ 'ਚ ਜਿਹੜੇ
ਉਹਨਾਂ ਨੂੰ ਆਪਣਾ ਲੋਟ ਦੇਖਣ ਤੇ ਇਹਨਾਂ ਨੇ ਲਿਫਾਫਾ ਵੀ ਰੱਖਣਾ ਵਿੱਚ ਸਮਾਨ।
ਇਹਦੇ 'ਚ ਰੱਖ ਹੋ ਜਾਣਾ।
ਨਹੀਂ ਰੱਖਣਾ, ਫੁੱਟ ਜਾਣੇ ਉਹਨੇ ਜਿਹੜੇ ਸਵਾਰੇ ਆ। ਮੈਂ ਸਮਝ ਗਈ ਤੇਰੀ ਗੱਲ, ਵਧੀਆ ਗੱਲ ਆ, ਪਰ ਇਹਦੇ ਵਿੱਚ ਚਲੇ ਜਾਣ, ਪਰ ਇਹਨੇ ਜਿਹੜਾ ਲਿਫਾਫਾ ਰੱਖਣਾ ਆਪਣਾ ਚੀਨੀ ਵਾਲਾ ਵੀ ਕਿ ਉਹਨੇ ਲੱਡੂ ਭੰਨ ਦੇਣੇ।
ਹੁਣ ਆ ਪਰਾਤ 'ਚ ਕਿਹੜੇ ਰੱਖ ਹੋ ਜਾਣਾ ਉਹ ਲਿਫਾਫਾ?
ਤਲਾਕ ਕਰ ਲੈਣਾ ਇਹਨੇ।
ਲੈ ਲਓ।
ਓਏ, ਕਹਿਣ ਦੇ।
ਭਾਬੀ, ਅਸੀਂ ਨਹੀਂ ਤੈਨੂੰ ਪਰਾਤ ਦੇਣੀ, ਆ ਟੋਕਰੀ 'ਚ ਲੱਡੂ ਲੈ ਕੇ ਜਾਣੇ ਤਾਂ।
ਮੇਰੀ ਗੱਲ ਸੁਣ।
ਹਾਂ।
ਜਿਹਨੇ ਲੈ ਕੇ ਜਾਣੇ ਵੀ ਕਿ ਉਹਨੂੰ ਲੋਟ।
ਹਾਂ, ਪੁੱਛ ਭਾਬੀ, ਟੋਕਰੀ 'ਚ ਜਾਉਂਗੇ ਲੱਡੂ ਲੋਟ ਕੇ ਤੇ ਪਰਾਤ 'ਚ?
ਉਹ ਖੜ ਜੋ। ਹੈ ਕੀ ਮੈਂ ਪਰਾਤ ਸੀ ਖਾਣ ਲੱਗੀ ਸੀ ਤੁਹਾਡੀ? ਹੈਂ?
ਇਹ ਫਿਰ ਨਾ ਤੂੰ ਆਉਂਦੀ ਨਹੀਂ ਹੈਗੀ ਅੜੀਏ। ਦੋ ਦੋ ਤਿੰਨ ਤਿੰਨ ਪਰਾਤ ਰੱਖ ਕੇ ਆਟਾ ਹੀ ਗੁੰਨੀ ਜਾਂਦੀ ਹੈ ਵਿੱਚ।
ਅੱਜ ਕੱਲ੍ਹ ਭਲਾਈ ਦਾ ਜ਼ਮਾਨਾ।
ਮੈਂ ਕਹਿੰਦੀ ਹਾਂ ਰਵਾਈ ਦੇ ਜ਼ਮਾਨਾ ਅੱਜ ਕੱਲ੍ਹ। ਅੱਛਾ, ਲੈ ਕੱਢ ਮੈਂ ਇਹਨਾਂ ਨੂੰ।
ਕੱਢ ਲਓ ਕਾਸੇ 'ਚ।
ਲੈ ਲਿਓ।
ਆ ਭਾਬੀ ਨੇ ਆਹੀ ਲੈ ਜਾਣੀ ਦੇਖੀ ਟੋਕਰੀ ਹੁਣ। ਗੁੱਸਾ ਖਾ ਲਿਆ ਉਹਨੇ, ਲੱਡੂ ਨਹੀਂ ਖਾਧਾ ਉਹਨੇ।
ਲਿਆ ਤੂੰ ਲਿਆ, ਕੱਪੜਾ ਲਿਆ ਇਹਦੇ ਪਰ ਨੂੰ।
ਆਏ ਨਾ ਕਰ ਭਾਬੀ ਦੇ ਦਿਓਰ ਦੇ ਵੀ ਕੋਈ ਮਾਣ ਰੱਖ ਲਿਆ ਕਰ।
ਪੂ।
ਲੈ।
ਕਚੀਨਾ ਪੰਨੂ।
ਹਾਂ ਲੈ,
ਸੰਦੀਪ।
ਐਨੇ ਵੀ ਉਹ ਰੀਲ ਜੀ ਦੇਖ ਲਈ ਲੱਗਦਾ ਮੈਨੂੰ। ਅੱਜ ਆ ਹੁਣ ਮੂੰਹ ਅੱਡੀ ਕੇ ਸੰਦੀਪ ਮੂੰਹ ਅੱਡੀ ਆਹ ਹਲਕ ਨਾਲ ਮਾਰ ਸਿੱਧੇ ਕੌਂ ਪਰ ਲੱਡੂ ਮਾਰ ਇਹਦੇ।
ਮੈਨੇ ਮਿੱਠਾ ਬਹੁਤ ਖਾ ਲਿਆ, ਤਾਂ ਹੀ ਮੇਰਾ ਮੂੰਹ ਬੇਸਵਾਦਾ ਹੋਇਆ ਪਿਆ। ਪਹਿਲਾਂ ਮੈਂ ਉੱਥੇ ਰਸ ਮਲਾਈ ਖਾ ਲਈ।
ਲੱਡੂ ਨਾਲੇ ਹੋਣਾ ਬੇਸਵਾਦ ਦਾ ਸਵਾਦ ਲੱਡੂ ਨਾਲੇ ਬਣਨਾ ਗੱਲ।
ਅੱਜ ਵਿੱਕੀ ਨੇ ਕੋਈ ਨੂਨ ਮਿਰਚ ਵਾਲੀ ਚੀਜ਼ ਨਹੀਂ ਖਾਈ ਸਾ।
ਇੱਕਣੀ ਆ, ਚਾਹੀਦਾ ਵੀ ਲੂਣ ਮਿਰਚ ਵਾਲੀ ਚੀਜ਼ਾਂ ਨਹੀਂ ਖਾਣੀਆਂ ਚਾਹੀਦੀਆਂ, ਨਾ ਜ਼ਿਆਦਾ ਮਿੱਠਾ ਖਾਣਾ ਚਾਹੀਦਾ, ਨੋਰਮਲ ਖਾਓ, ਪ੍ਰਭੂ ਦੇ ਗੁਣ ਗਾਓ।
ਕੁਛ ਨਹੀਂ ਹੁੰਦਾ ਮਿੱਠੇ ਦੇ, ਕੁਛ ਨਹੀਂ, ਮੈਨੂੰ ਕਿਲੋ ਖਿਲਾ ਦੇ ਚਾਹੇ।
ਇਹ ਮੈਂ ਚਾਹ ਨਾਲ ਇਲਾਇਚੀ ਦਾਣੇ ਵਾਲੀਆਂ ਖਿੱਲਾਂ ਖਾ ਲਈ।
ਖਾ ਲਈ ਜਿਹੜੇ 2 ਕਿਲੋ ਖਾਣੇ ਆ, ਇੱਥੇ ਨਾ ਅਸੀਂ ਪੁੱਛਣ ਜਾਣਾ ਵੀ ਕਿਹਦੇ ਘਰ ਲੱਡੂ ਗਏ, ਨਾ ਅਗਲੇ ਨੇ ਵੀ ਦੱਸਣ ਆਉਣਾ ਸਾਨੂੰ।
ਆ ਦੇ, ਇਹ ਆ ਦੇ, ਠੀਕ ਹੈ।
ਸ਼ਿਓਕ।
ਚਲੋ ਮਿਲਦੇ ਆ ਜੀ ਫੇਰ ਤੁਹਾਨੂੰ। ਤਿਆਰੀ ਹੈ ਜੀ।
ਇਹ ਹਾਂ ਜੀ ਹਾਂ, ਫੋਨ
ਕਿਆ ਹੋ ਗਿਆ? ਫੋਨ ਲਾਉਣਾ ਛੱਡ ਦੀ, ਮੈਂ ਬਾਅਦ ਚ ਵੱਜੀ ਜਾਣਾ ਇਹਨੇ। ਚੱਲ ਉਹ ਫੇਰ ਰੱਖ ਤਾ।
ਚਕਾ ਭਾਈ।
ਆਹਾ ਫੋਨ ਤੇਰਾ
ਆ ਫੋਨ ਮੈਂ ਚੱਕਦੀ ਆ, ਪਹਿਲਾਂ ਪਰਾਤ ਚੱਕਾਂ।
ਉਹ ਆ ਗਈ।
ਆ ਗਿਆ, ਆ ਗਿਆ, ਚਲੋ।
ਓਏ।
ਵਾਹਿਗੁਰੂ, ਲੈ ਚੱਲ।
ਵਾਹਿਗੁਰੂ।
ਠੀਕ ਹੈ ਹੁਣ।
ਹੂੰ
ਠੀਕ ਹੈ ਜੀ।
ਹਾਂ ਚਲੋ ਭਾਈ, ਲੱਡੂ ਵੰਡਣ ਚੱਲੀਏ।
ਹੂੰ
ਜਾਣਾ ਤਾਂ
ਜਾਣਾ।
ਆ ਕਿਹਦਾ ਸੰਦੀਪ?
ਜਾਸਮੀਨ।
ਆ ਦੇਖ ਲੈ, ਲੈ, ਆਂਟੀ ਤੋਰਤੀ ਅਸੀਂ।
ਨੈਟ ਪਰ।
ਚੱਲੀ ਮੈਂ ਲੱਡੂ ਲੈ ਕੇ, ਲੀਡੂ ਲੈ ਕੇ ਚੱਲੀ।
ਉਹਦਾ ਉਹ ਨਹੀਂ ਚੱਕਰ, ਉਹਦਾ ਤੇਰੇ ਕੈਮਰੇ ਦੇ ਮੂਹਰੇ ਹੱਥ ਲੱਗੇ ਪਏ ਉਹਦੇ ਰੀਤ ਰੂਤ ਦੇ।
ਹਾਂ ਦੇਖ ਲੈ।
ਹਾਂ
ਲੈ ਪੁੱਤ।
ਹੂੰ।
ਚੱਲ ਠੀਕ ਆ ਭਾਬੀ, ਬਾਏ ਬਾਏ।
ਚੰਗਾ, ਬਾਏ ਬਾਏ। ਹੁਣ ਨਾ ਆਉਂਦੀ ਨੂੰ ਰਸ ਮਲਾਈ ਲਿਆ ਕੇ ਰੱਖਿਓ।
ਹਾਂ
ਥੱਕ ਜਾਣਾ ਮੈਂ ਲੱਡੂ ਲੈ ਕੇ ਜਾਂਦੀ ਜਾਂਦੀ ਤੇ।
ਚੱਲ ਭਾਈ।
ਅੱਛਾ ਭਾਈ।
ਹਾਂ ਚੱਲ ਭਾਈ ਚੱਲੀਏ। ਵਾਹਿਗੁਰੂ ਸਤਿਨਾਮ।
ਬਤਾ
ਇੱਥੇ ਪਰਾਤ ਭਾਬੀ ਤੇਰਾ ਮੇਰੇ ਜਿੰਨੀ ਕੱਦ ਲੰਬਾ, ਤੇਰੀ ਪਰਾਤ ਉੱਪਰ ਲੱਗ ਸਕਦੀ ਹੈ।
ਥੱਲੇ ਨੂੰ ਹੋ ਜਾ।
ਕਿਤੇ ਲੱਡੂ ਇੱਥੇ ਰੁੜਦੇ ਫਿਰਨ।
ਫੋਨ ਦੇਖਦੀ ਸੀ ਇਹ।
ਐ ਨਹੀਂ ਰੋੜਨ ਦਿੰਦੀ।
ਹਾਂ ਹਾਂ ਲੱਡੂ ਨਹੀਂ
ਮੈਂ ਚੱਕਦੀ ਰੋੜ ਦੇਵਾਂ ਤੇ ਲੱਡੂ ਨਹੀਂ
ਹਾਂ
ਰੁੜਨ ਦਿੰਦੇ।
ਰੋੜਨ ਦਿੰਦੀ।
ਚੱਲ ਬਸ ਸਰ ਗਿਆ।
ਚਲ।
ਚਲੋ ਇਹ ਵੀ ਜ਼ਿੰਮੇਵਾਰੀ ਨਿਬੜੀ ਆਪਣੀ।
ਹਾਂ
ਹੁਣ ਬਣਾ ਲਓ ਜਿਹੜੀ ਤੁਸੀਂ ਸਬਜ਼ੀ ਭਾਜੀ ਬਣਾਉਣੀ ਆ, ਵਾਹਿਗੁਰੂ ਦਾ ਨਾਮ ਲੈ ਕੇ।
ਹਾਏ, ਦੇਖ ਲੈ, ਅੱਧਾ ਘੰਟਾ ਲੱਗ ਗਿਆ।
ਕਿਆ ਦੇਖਣਾ? ਅੱਧਾ ਘੰਟਾ ਫਿਰ ਇੱਕ ਨਹੀਂ, ਜਾਂ ਵੀਡੀਓ ਬਣਾਉਣੀ ਹੁੰਦੀ ਫਿਰ ਤਾਂ ਟਾਈਮ ਤਾਂ ਭਾਈ ਲੱਗਣਾ ਹੀ ਹੈ। ਹੈ ਤਾਂ ਨੈਚੁਰਲ ਨਾਟਕ ਤਾਂ ਕੋਈ ਵੀ ਨਹੀਂ ਕਰਿਆ ਇਹਦੇ 'ਚ ਆਪਾਂ ਨੇ, ਜਾਣੀ ਐਂ ਵਿੱਚ ਇੱਕ ਦੋ ਵਾਰ ਫੋਨ ਕਰ ਬੋਲਿਆ, ਵਿਚਾਰਿਆਂ ਨੂੰ ਫਰਿੱਜ ਚਲਾਉਣਾ ਪੈਂਦਾ। ਆਹ ਜ਼ਰੂਰ ਹੋ ਗਿਆ ਵਿੱਚੋਂ 5-4 ਮਿੰਟ ਪਹਿਲਾਂ ਲਾ, 4 ਕੁ ਮਿੰਟ ਬਾਅਦ ਚ ਲਾ, 10 ਮਿੰਟ ਉਹ ਲਾ ਲਓ ਵਿੱਚ। 20 ਮਿੰਟ ਦੀ ਤਾਂ ਵੀਡੀਓ ਵੀ ਹੋਏਗੀ ਹੋਣੀ ਮੈਨੂੰ ਲੱਗਦਾ। ਮੈਂ ਹਜੇ ਟਾਈਮ ਤਾਂ ਨੋਟ ਕਰਿਆ ਨਹੀਂ ਵੀ ਕਿੰਨੇ ਮਿੰਟ ਦੀ ਹੋ ਗਈ ਵੀਡੀਓ, ਕਿੰਨੇ ਦੀ ਨਹੀਂ।
ਹੋ ਵਾਹਿਗੁਰੂ ਸੱਚਾ ਪਾਤਸ਼ਾਹ ਸੁੱਖ ਰੱਖੇ।
ਫੋਟੋ ਕਿੱਦਾਂ ਲਾਉਣੀ ਆ?
ਫੋਟੋ ਲਾਉਂਗੇ ਅਗਲੇ ਸਾਲ, ਟੈਨਸ਼ਨ ਨਹੀਂ ਲੈਣੀ।
ਬਸ।
ਓਕੇ, ਬਾਏ ਬਾਏ ਜੀ, ਮਿਲਦੇ ਹਾਂ ਕਿਸੇ ਅਗਲੇ ਬਲੌਗ 'ਚ। ਮਹਾਰਾਜ ਰੱਖੇ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ। ਓਕੇ ਜੀ, ਓਕੇ ਜੀ, ਓਕੇ ਜੀ, ਓਕੇ ਜੀ, ਓਕੇ।
ਹੁਣ ਇਹਨੇ ਏਸੀ ਵਾਲੇ ਕਮਰੇ 'ਚ ਵੜ ਜਾਣਾ।
ਕਾਹਤੇ ਬਣਨਾ? ਕੱਖ ਪਾਉਣ ਚੱਲੇ ਆ ਉਹ।
ਕੱਖ ਕੰਡਾ ਕਰਨਾ ਤੁਹਾਡੇ ਵਾਂਗ ਵਿਹਲਾ ਨਹੀਂ ਮੈਂ ਏਸੀ ਵਾਲੇ ਕਮਰੇ 'ਚ ਦੇਖੀ ਜਾਣਾ ਬੈਠੇ ਨੇ।
ਭਈ ਆ ਗਿਆ।
ਠੀਕ ਹੈ ਜੀ, ਓਕੇ, ਬਾਏ ਬਾਏ ਜੀ।